ਕੀ ਹਾਲ ਚਾਲ ਆ ਮਿੱਤਰੋ ਸਾਰਿਆਂ ਦੇ? ਉਮੀਦ ਕਰਦਾ ਸਾਰੇ ਵਧੀਆ ਠੀਕ ਠਾਕ ਹੋਵੋਗੇ। ਤੇ ਆਪਾਂ ਕੱਲ ਜਿਵੇਂ ਕਿ ਫਰਾਂਸ ਤੋਂ ਆਈ ਗਏ ਸੀਗੇ, ਅੱਜ ਖੜੇ ਆ ਇਸ ਵਕਤ FRANKFURT ਤੇ ਬੰਦੇ ਹੋ ਚੁੱਕੇ ਆ ਰੈਡੀ।
ਤੁਸੀਂ ਲੁੱਕ ਚੈੱਕ ਕਰ ਸਕਦੇ ਹੋ, ਬੰਦੇ ਪੂਰੇ ਐਨ ਫਾਰਮਲ ਕੱਪੜੇ ਦੇ ਕਹਿੰਦੇ ਛਾਏ ਪਏ ਨੇ ਜੀ। ਕਲਾਸਿਕ ਬੰਦੇ ਕਲਾਸਿਕ ਲੁੱਕਾਂ 'ਚ ਆ ਗਏ ਨੇ ਅੱਜ, ਪਰ ਇੱਕ ਕੰਮ ਖਰਾਬ ਹੋ ਗਿਆ ਵੀ ਮੀਂਹ ਆ
ਤੇ ਮੀਂਹ ਪੈ ਰਿਹਾ, ਉੱਤੋਂ ਬੱਦਲਬਾਈ ਮੀਂਹ ਤੇ ਇਹ ਕਲਾਸਿਕ ਲੁੱਕ ਆ ਇਹਨਾਂ ਦੀਆਂ।
ਮੀਂਹ ਬਹੁਤ ਜ਼ਿਆਦਾ ਪੈਣ ਲੱਗਿਆ, ਕਲਾਸਿਕ ਲੁੱਕ ਮੈਨੂੰ ਲੱਗਦਾ ਅੱਜ ਖਰਾਬ ਹੀ ਹੋਣੀ ਆ। ਅਸੀਂ ਪਹਿਲਾਂ ਸੋਚਿਆ ਸੀ ਟਾਵਰ ਤੇ ਚੱਲੀਏ,
ਪਹਿਲਾਂ ਟਾਵਰ ਤੇ ਚੱਲੇ ਸੀ ਜਿਹੜਾ ਉਹ ਵਾਲਾ ਟੌਪ ਆਫ FRANKFURT
ਤੇ ਹੁਣ ਅਸੀਂ ਪਲਾਨ ਚੇਂਜ ਕਰਤਾ। ਹੁਣ ਅਸੀਂ ਜਾਵਾਂਗੇ ਇੱਕ ਕੈਸਟਲ ਆ ਨਾ, ਕੈਸਟਲ ਆ COLOGNE ਦੇ ਕੋਲ, ਤੇ ਹੁਣ ਅਸੀਂ ਉਹ ਦੇਖਣ ਚੱਲੇ ਆ।
ਕੈਸਟਲ ਕੈਸਟਲ COLOGNE।
ਟਾਵਰ ਤਾਂ ਅਸੀਂ ਬਾਅਦ ਚੋਂ ਵੀ ਦੇਖ ਲਾਂਗੇ, ਮੀਂਹ ਪੈ ਰਿਹਾ ਆ।
ਕਿਉਂਕਿ ਹੁਣ ਮੀਂਹ ਪੈ ਰਿਹਾ ਹੈਗਾ, ਮੀਂਹ ਪੈਂਦੇ ਦੇਖਿਆ ਜਾਣੇ। ਹੁਣ ਉੱਥੇ ਦੇਖਦੇ, ਜੇ ਉੱਥੇ ਮੀਂਹ ਪੈਂਦਾ ਹੋਇਆ ਫੇਰ ਪੰਗਾ ਪੈ ਜਾਣਾਗਾ। ਬਾਕੀ ਤੁਸੀਂ ਸ਼ਹਿਰ ਦੀ ਵਾਈਬ ਚੈੱਕ ਕਰ ਸਕਦੇ ਹੋ ਇੱਥੋਂ, ਆਲੇ ਦੁਆਲੇ ਬਿਲਡਿੰਗਾਂ ਹੀ ਬਿਲਡਿੰਗਾਂ। ਇੱਧਰ ਅਸੀਂ
ਯਾਰ ਬਹੁਤ ਸੋਹਣਾ ਲੁੱਕ ਦੇਖੋ ਯਾਰ, ਵਧੀਆ ਐਨ ਫਾਰਮਲ। ਵੈਸੇ ਮੀਂਹ ਕੰਮ ਖਰਾਬ ਕਰ ਰਿਹਾ ਆਪਣਾ। ਚਲੋ ਮੀਂਹ ਆ ਗਿਆ ਯਾਰ।
ਤੇ ਆਹ ਸਾਡਾ ਹੋਟਲ ਸੀਗਾ ਟ੍ਰਿਪ INN regency ਆਹ ਵਾਲਾ ਸਾਰਾ। ਚੱਲ ਆ ਜਾ ਮੁੰਡਿਓ।
ਟ੍ਰਿਪ ਇਨ ਰੈਜ਼ੀਡੈਂਸ
ਤੇ ਇਹ ਹੋਟਲ ਸਾਨੂੰ ਮਿਲਿਆਗਾ
25 ਰੁਪਏ, 25 ਰੁਪਏ ਪਰ ਪਰਸਨ,
217 ਰੁਪਏ ਚ ਵਿੱਚ ਦੋ ਰਾਤਾਂ, ਮਤਲਬ 25 26 ਰੁਪਏ, 26 ਕੇ 27 ਰੁਪਏ, 28 29 ਰੁਪਏ ਬਣਿਆ ਪਰ ਪਰਸਨ।
ਤੇ ਹੋਟਲ ਦੀ ਇੱਕ ਹੋਰ ਖਾਸੀਅਤ ਆ, ਸਾਹਮਣੇ ਮਾਰਕੀਟ ਆ, ਕਿਚਨ ਵੀ ਅਵੇਲੇਬਲ ਆ। ਤੁਸੀਂ ਕਿਚਨ ਚੋਂ ਲੈ ਕੇ ਮਾਰਕੀਟ ਚੋਂ ਲੈ ਕੇ ਕਿਚਨ 'ਚ ਆਪਣਾ ਪ੍ਰਪੇਅਰ ਕਰ ਸਕਦੇ ਹੋ ਖਾਣ ਪੀਣ ਵਾਲਾ, ਜੇ ਤੁਸੀਂ ਬਜਟ 'ਚ ਰਹਿਣਾ ਜਾਂ ਬਜਟ ਟੂਰ ਕਰਨਾ।
ਸਾਰਾ ਵਧੀਆ ਸਸਤਾ ਠੀਕ ਆ, ਇਹਨਾਂ ਨੇ ਬੈੱਡਰੂਮ ਵਧੀਆ ਹੈਗਾ। ਤੇ ਇੱਥੇ ਇਹ ਪਾਰਕਿੰਗ ਆ, ਪਾਰਕਿੰਗ ਲਾ ਤੁਸੀਂ ਆ ਜਾਓ ਮੁੰਡਿਓ।
ਬਾਬੇ ਉਹ ਕਹਿੰਦੇ ਆਟੋਸਟਰਾਦਾ ਛੱਡ ਕੇ ਆਪਾਂ ਆ ਗਏ ਜਰਮਨ ਦੇ ਲੋਕਲ ਰੋਡਾਂ ਤੇ, ਤੇ ਤੁਹਾਨੂੰ ਪਿੰਡਾਂ ਦੀ ਦਿਖਾਉਂਦੇ ਆ, ਸ਼ਹਿਰ ਕਰਾਉਂਦੇ ਆ ਵੀ ਇੱਦਾਂ ਦੇ ਪਿੰਡ ਕਿੱਦਾਂ ਦੇ ਨੇ। ਬਸ ਸੋਹਣਾ ਯਾਰ, ਸਫਾਈ ਬਹੁਤ ਹੈ ਬਾਕੀ ਯੂਰਪ ਦੇ ਬਾਕੀ ਕੰਟਰੀਆਂ ਨਾਲੋਂ। ਹਜੇ ਤੱਕ ਤਾਂ ਸਾਨੂੰ ਬਹੁਤ ਬਹੁਤ ਜ਼ਿਆਦਾ ਸਫਾਈ ਲੱਗੀ ਤੇ ਐਡਵਾਂਸ ਲੱਗਿਆ ਕੰਮ।
ਬਹੁਤ ਐਡਵਾਂਸ ਆ।
ਰੋਡ ਵੀ ਬਹੁਤ ਸਾਫ਼ ਸੁਥਰੇ ਆ, ਖੁੱਲੇ ਖੁੱਲੇ ਰੋਡ ਆ। ਜਿਵੇਂ ਜਿਵੇਂ ਲੋਕਲ ਰੋਡ ਹੁੰਦੇ ਆ ਉਸ ਹਿਸਾਬ ਨਾਲ ਤਾਂ ਖੁੱਲੇ ਨੇ। ਤੇ ਬਾਕੀ ਜਿਉਂ ਜਿਉਂ ਅੱਗੇ ਜਾਈ ਜਾਂਦੇ ਆ ਆਪਾਂ ਡੈਸਟੀਨੇਸ਼ਨ ਵੱਲ, ਹੋਰ ਦਿਖਾਵਾਂਗੇ ਤੁਹਾਨੂੰ, ਪਿੰਡ ਦਿਖਾਵਾਂਗੇ ਕਿੱਦਾਂ ਦੇ ਨੇ ਜਰਮਨ ਦੇ। ਉਹ ਬਈ ਮੁੰਡੇ ਉਹ ਕਹਿੰਦੇ ਬਰਫ਼ ਪੈਣ ਲੱਗ ਗਈ ਹੈ ਜੀ।
ਤੇ
ਸਾਡਾ ਤਾਂ ਯਾਰ ਜਦ ਵੀ ਕਿਤੇ ਜਾਂਦੇ ਆ ਨਾ, ਟੂਰ ਟਾਰ ਪਲਾਨ ਹੁੰਦਾ ਆ, ਕਦੇ ਬਰਫ਼, ਕਦੇ ਮੀਂਹ, ਕਦੇ ਕੁਛ।
ਕੱਲੀ ਬਰਫ਼ ਪਵੇ ਤਾਂ ਵੀ ਠੀਕ ਆ, ਤਾਂ ਮੀਂਹ ਬਰਫ਼ ਮਿਕਸ ਜਿਹਾ ਆ ਰਿਹਾ।
ਹਾਂ, ਮੀਂਹ ਨਾਲ ਹੁਣ ਬੰਦੇ ਇੰਨੇ ਰੈਡੀ ਹੋ ਕੇ ਆਏ ਨੇ, ਕੋਟ ਪਾਇਆ ਆ, ਪਤਾ ਨਹੀਂ ਕੀ ਕੀ ਪਾਇਆ ਆ, ਬਲੇਜ਼ਰ ਪਾਏ ਨੇ ਫਾਰਮਲ ਲੁੱਕ 'ਚ, ਤੇ ਰੱਬ ਕਹਿੰਦਾ ਆ ਮੈਂ ਤੁਹਾਨੂੰ ਦੇਖਣ ਨਹੀਂ ਦੇਣਾ ਕੁਛ। ਅੱਜ ਦੇਖੋ ਬਰਫ਼ ਡਿੱਗ ਰਹੀ ਆ, ਮਿਕਸ ਜਿਹਾ ਡਿੱਗ ਰਿਹਾ, ਮਤਲਬ ਬਰਫ਼ ਵੀ ਤੇ ਮੀਂਹ ਵੀ।
ਕੱਲੀ ਜੇ ਬਰਫ਼ ਡਿੱਗੇ ਫਿਰ ਤਾਂ ਕੋਈ ਚੱਕਰ ਨਹੀਂ।
ਚੱਲ ਆਪਾਂ ਜਿੱਥੇ ਜਾਣਾ ਉੱਥੇ ਹੈ ਨਹੀਂ।
ਬਸ ਕੀ ਹੋ ਗਿਆ?
ਪਾਰਕਿੰਗ ਹੀ ਨਹੀਂ ਮਿਲੀ ਯਾਰ ਸਾਨੂੰ ਤਾਂ, 2 ਘੰਟੇ ਗੱਡੀ ਘੁਮਾਈ ਗਏ ਸ਼ਹਿਰ ਦੇ ਵਿੱਚ ਯਾਰ।
ਔਖਾ ਯਾਰ। ਉਹ ਪਹਿਲਾਂ ਅਸੀਂ ਯਾਰ ਗਏ ਕੈਸਟਲ ਦੇਖਣ, ਪਹਿਲਾਂ ਤਾਂ ਕੈਸਟਲ ਵੈਸੇ ਬੰਦ ਪਿਆ, ਉੱਤੇ ਜੇ ਉੱਥੇ ਮੀਂਹ ਨਹੀਂ ਪੈਣੋਂ ਹਟਿਆ। ਅੱਧਾ ਘੰਟਾ ਖੜ ਕੇ ਅਸੀਂ ਹੁਣ ਕੋਲਨ ਸ਼ਹਿਰ ਹੀ ਆ ਗਏ ਦੇਖਣ। ਕੋਲਨ 'ਚ ਮੌਸਮ ਸਾਫ਼ ਆ ਫਿਲਹਾਲ ਤਾਂ, ਧੁੱਪ ਧੁੱਪ ਆ। ਇਹ ਦੇਖਦੇ ਆ
ਅਸੀਂ ਤਾਂ ਮੂੰਹ ਤੇ ਬਰਫਾਂ ਮਲਦਾ, ਕੋਈ ਕੁਛ ਮਲਦਾ, ਫੇਰ ਉਦਾਂ ਦੇ ਹੋ ਗਏ ਸੁੱਤੇ ਉੱਠੇ ਹੁੰਦੇ ਆ ਜਿਵੇਂ ਗੱਡੀ 'ਚ ਇੰਨਾ ਚਿਰ ਬੈਠੇ ਰਹੇ।
ਸਵੇਰ ਦੇ 2.5-3 ਘੰਟੇ ਬਾਅਦ ਹੁਣ ਕੋਲਨ ਪਹੁੰਚੇ। ਹੁਣ ਕੋਲਨ ਸ਼ਹਿਰ ਦੇਖਦੇ ਹਾਂ, ਦੁਬਾਰਾ ਫੇਰ FRANKFURT ਹੀ ਜਾਣਾਗਾ ਆਪਾਂ ਦੁਬਾਰੇ। ਪਹਿਲਾਂ ਹੁਣ ਕੋਲਨ ਘੁੰਮਦੇ ਆ, ਪਹਿਲਾਂ ਖਾਈਏ ਕੁਛ, ਛੇਤੀ ਛੇਤੀ ਖਾਣ ਨੂੰ ਲੱਭੋ ਯਾਰ ਕੁਛ।
ਭੁੱਖ ਬਹੁਤ ਲੱਗੀ ਬਹੁਤ ਜ਼ਿਆਦਾ ਭੁੱਖ ਲੱਗੀ,
ਉਹ ਉੱਥੇ ਹੈ ਨਾ ਟੈਸਕੋ, ਚਲੋ।
ਖੜ ਜਾ ਇੱਕ ਮਿੰਟ। ਤੇ ਲੋ ਵੀ ਹੁਣ ਆਪਾਂ ਪਹਿਲਾਂ ਚੱਲੀਏ ਕੁਛ ਖਾਣ, ਭੁੱਖ ਲੱਗੀ ਹੋਈ ਆ।
ਬਹੁਤ ਜ਼ਿਆਦਾ ਭੁੱਖ।
ਤੇ ਫਿਲਹਾਲ ਦੀ ਘੜੀ ਆਪਾਂ ਹੈਗੇ ਆ ਚੈਂਟਰੋ ਦੇ ਵਿੱਚ, ਸਿਟੀ ਸੈਂਟਰ ਕੋਲਨ ਦਾ।
ਪੀਜ਼ਾ ਹੱਟ ਵੈਜ ਪੀਜ਼ਾ ਹੱਟ ਖਾਣੀ ਆ।
ਪੀਜ਼ਾ ਹੱਟ ਯਾਰ ਆਪਾਂ ਇਜਿਪਟ ਖਾਦਾ ਸੀ, ਉਹਦਾ ਬੇਸ ਨਹੀਂ ਵਧੀਆ ਹੁੰਦਾ ਪੀਜ਼ਾ, ਇੰਡੀਆ ਵਾਂਗ ਹੁੰਦਾ ਯਾਰ, ਜਿਵੇਂ ਡੋਮੀਨੋਜ਼ ਵਗੈਰਾ।
ਉਹ ਇੱਥੇ ਉਨਾ ਇਕੱਠ ਨਹੀਂ ਹੈਗਾ ਨਾ ਜਿੰਨਾ ਉੱਥੇ ਸੀਗਾ ਸਟੋਸਬਰਗ। ਤੂੰ ਉਹਨੂੰ 2.5 ਰੇਟਿੰਗ ਦੇ ਰਿਹਾ ਸੀ।
ਇਹਨੂੰ ਤਾਂ ਮੈਨੂੰ ਲੱਗਦਾ 0.5।
ਚਲੋ ਉਹ ਕਹਿਣਗੇ 0.5।
ਉਹ ਦਿਖ ਗਿਆ ਓਏ, ਆ ਗਿਆ ਆ ਗਿਆ, ਸ਼ੁਕਰ ਆ ਯਾਰ, ਸ਼ੁਕਰ ਆ ਬਾਈ।
ਇੱਥੇ ਇਕੱਠ ਘੱਟ ਆ, ਪਤਾ ਨਹੀਂ, ਪਰ 12 ਇੱਕ ਤਾਂ ਵੱਜ ਗਏ, ਹੋਣਾ ਚਾਹੀਦਾ ਸੀ ਇਕੱਠ ਤਾਂ ਸ਼ਾਇਦ।
ਸ਼ਾਇਦ ਮੀਂਹ ਪੈ ਕੇ ਹਟਿਆ, ਉਹਦੇ ਕਰਕੇ ਵੀ ਹੋ ਸਕਦਾ ਮੀਂਹ ਹਟਿਆ ਹਜੇ।
ਹੁਣ ਖਾ ਪੀ ਕੇ ਚੱਲੇ ਆ ਚਰਚ ਦੇਖਣ।
ਪਰ ਹੈ ਨਹੀਂ ਯਾਰ ਗੱਲਬਾਤ ਜੀ, ਜਿਵੇਂ ਕਹਿ ਦਈਏ ਵੀ
ਇਕੱਠ ਨਹੀਂ ਹੈਗਾ ਅੱਜ। ਇਕੱਠ ਬਹੁਤ ਸੀਗਾ ਪਿਛਲੇ ਸਾਲ, ਐਤਕੀ
ਅੱਗੇ ਤਾਂ ਬਾਹਲਾ ਜ਼ਿਆਦਾ ਰਸ਼ ਹੁੰਦਾ ਆ, ਬੰਦੇ 'ਚ ਬੰਦਾ ਵੱਜਦਾ ਫਿਰਦਾ ਹੁੰਦਾ ਆ। ਸਾਡੇ ਬੰਦੇ ਤੁਹਾਨੂੰ ਦਿਖ ਰਹੇ ਨਾ ਤੁਰੇ ਜਾਂਦੇ, ਤੁਹਾਨੂੰ ਦਿਖਣਾ ਹੀ ਨਹੀਂ ਸੀ।
ਬਸ ਇਹੀ
ਅੱਜ ਦਿਖ ਰਹੇ ਨੇ, ਸਮਝ ਲਓ ਵੀ ਹੈ ਨਹੀਂ, ਰਸ਼ ਨਹੀਂ ਹੈਗਾ ਅੱਜ।
ਤੇ ਹੁਣ ਚੱਲੇ ਚਰਚ। ਚਰਚ ਦਾ ਨਾਮ ਕੀ ਹੈ ਯਾਰ ਜਸ਼ਨ?
ਚਰਚ ਦਾ ਯਾਰ ਨਾਮ ਪਤਾ ਨਹੀਂ ਹੈਗਾ, ਉੱਤੇ ਦੇਖ ਲਿਓ ਯਾਰ, ਸਟੋਰੀ ਪਾਵਾਂਗੇ।
2000 ਸਾਲ ਪੁਰਾਣੀ ਚਰਚ ਆ ਇਹ, ਬਹੁਤ ਪੁਰਾਣੀ ਆ, ਮਸ਼ਹੂਰ ਆ। ਇਹ ਕੋਲਨ ਸ਼ਹਿਰ ਹੀ ਬਹੁਤ ਮਸ਼ਹੂਰ ਆ, ਪਤਾ ਨਹੀਂ ਕਾਹਤੋਂ, ਉਹ ਚਰਚ ਕਰਕੇ ਹੀ ਆ।
ਚਰਚ ਕਰਕੇ ਕਿ ਇੱਥੇ ਬ੍ਰਿਜ ਤੋਂ ਨਾ ਵਿਊ ਬਹੁਤ ਵਧੀਆ ਆਉਂਦਾ ਯਾਰ।
ਮੇਨ ਤਾਂ ਚਰਚ ਕਰਕੇ ਬਾਹਲਾ ਮਸ਼ਹੂਰ ਆ ਇਹ ਸ਼ਹਿਰ।
ਹਾਂ, ਜ਼ਿਆਦਾ ਚਰਚ ਹੀ
ਕੰਮ ਚੱਲ ਰਿਹਾ ਇੱਥੇ।
ਚਰਚ ਦੇ ਕੋਲ ਹੈਗਾ।
ਆ ਬੈਂਡ ਬਾਜਿਆਂ ਵਾਲੇ ਬੈਠੇ ਆ ਇੱਥੇ। ਉਹ ਬੈਂਡ ਬਾਜਾ ਨਹੀਂ ਸੁਣਨਾ?
ਬੈਂਡ ਬਾਜਾ
ਆ ਵਜਾਉਣ ਲੱਗੇ ਨੇ। ਕਿਆ ਹੋ ਗਿਆ ਯਾਰ ਜਸ਼ਨ, ਇਕੱਠ ਜਿਹਾ ਹੋ ਗਿਆ ਹੁਣ।
ਪਰ ਇਕੱਠ ਵੱਲ ਨੂੰ ਹੁਣ ਜਾ ਰਹੇ ਆ, ਵੱਧ ਹੁਣ ਰਹੇ।
ਹੁਣ ਜਾ ਰਹੇ ਆ ਲੋਕ, ਕ੍ਰਿਸਮਸ ਮਾਰਕੀਟ ਨੂੰ ਵੜੇ ਹੋਏ ਨੇ ਸਾਰੇ।
ਕਹਿੰਦੇ ਵੀ ਜਦੋਂ ਬੰਦੇ ਦੇ ਨਾ ਮਤਲਬ ਢਿੱਡ ਖਾਲੀ ਹੁੰਦਾ, ਭੁੱਖ ਲੱਗੀ ਹੁੰਦਾ, ਕੁਝ ਨਹੀਂ ਸੋਹਣਾ ਲੱਗਦਾ। ਜਦੋਂ ਕੋਈ ਢਿੱਡ 'ਚ ਅੰਦਰ ਚੀਜ਼ ਪੈ ਜਾਂਦੀ ਆ, ਸਭ ਕੁਝ ਸੋਹਣਾ ਲੱਗਣ ਲੱਗ ਜਾਂਦਾ। ਹੁਣ ਤੁਹਾਨੂੰ ਇਕੱਠ ਵੀ ਦਿਖਣ ਲੱਗ ਗਿਆ, ਦੇਖ ਲਓ।
ਹੁਣ ਸਾਰਾ ਕੁਝ ਸੋਹਣਾ ਲੱਗ ਰਿਹਾ।
ਪਹਿਲਾਂ ਵੀ ਇਕੱਠ
ਆ HM ਦਾ ਸ਼ੋਰੂਮ ਕਿੰਨਾ ਸੋਹਣਾ ਯਾਰ।
ਪਹਿਲਾਂ ਵੀ ਪਹਿਲਾਂ ਵੀ ਇਕੱਠ ਸੀ, ਪਰ ਸਾਨੂੰ ਦਿਖਦਾ ਨਹੀਂ ਸੀ, ਹੁਣ ਸਾਨੂੰ ਵਿਜ਼ੀਬਲ ਹੋਣ ਲੱਗ ਗਿਆ।
ਉਹ ਗੱਲ ਹੋਈ ਪਈ ਆ। ਮੁੰਡੋ, ਇਹ ਆ ਮਸ਼ਹੂਰ ਚਰਚ ਪੋਲੈਂਡ ਦੀ, ਗੋਥਿਕ ਕੈਥੇਡਰਲ।
ਜਿਹਨੂੰ ਹਜ਼ਾਰਾਂ ਲੱਖਾਂ
ਲੋਕ ਦੂਰੋਂ ਦੂਰੋਂ ਦੇਖਣ ਆਉਂਦੇ ਆ।
ਸਪੈਸ਼ਲ 30-30 ਹਜ਼ਾਰ, 40-40 ਹਜ਼ਾਰ ਦੀਆਂ ਇੰਡੀਆ ਤੋਂ ਟਿਕਟਾਂ ਕਰਾ ਕੇ ਆਉਂਦੇ ਨੇ। ਦੇਖ ਲਓ ਅੱਜ ਤੁਸੀਂ ਵੀਡੀਓ 'ਚ ਦੇਖ ਲਓ, ਵੀਡੀਓ 'ਚ ਦੇਖ ਲਓ, ਸਮਝ ਲਓ ਐਨੀ ਗੱਲ ਹੈ ਨਹੀਂ, 40,000 ਟਿਕਟ ਲੱਗ ਗਈ।
ਬਹੁਤ ਮਸ਼ਹੂਰ ਆ ਇਹ, ਤੈਨੂੰ ਕੀ ਪਤਾ। ਜੇ ਤੂੰ ਇਹਦੇ ਬਾਰੇ ਪੜ੍ਹੇਗਾ ਨਾ, ਫਿਰ ਤੈਨੂੰ ਪਤਾ ਲੱਗੂ। ਪੜ੍ਹਿਆ ਵੈਸੇ ਮੈਂ ਵੀ ਨਹੀਂ ਹੈਗਾ, ਪੜ੍ਹੇਗਾ ਜੀ।
ਯਾਰ ਹਿਸਟਰੀ 'ਚ ਨਾ ਜਾਇਆ ਕਰੋ।
ਆ ਇੱਧਰ ਲੱਗੀ ਹੋਈ ਆ ਕ੍ਰਿਸਮਸ ਮਾਰਕੀਟ।
ਆਪਾਂ ਇਹ ਦੇਖਣ।
ਹਾਂਜੀ, ਦੇਖ ਹੀ ਰਹੇ ਆ।
ਚਲੋ ਚੱਲੀਏ।
ਚਲੋ ਚੱਲੀਏ।
ਚਲੋ।
ਚਲੋ ਚੱਲੀਏ ਗਾਇਸ।
ਚਲੋ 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 ਚਲੋ।
ਫੋਟੋ ਤਾਂ ਖਿੱਚ ਲਈਏ, ਅਜੇ ਤਾਂ ਫੋਟੋ ਵੀ ਨਹੀਂ ਖਿੱਚੀ ਅਜੇ ਤੱਕ।
ਫੋਟੋ ਫਰੰਟ।
ਭਾਗਾਂ ਵਾਲੀ ਗੱਲ ਆ ਜਿਹਨੂੰ ਅੰਦਰ ਜਾਣ ਦਾ ਮੌਕਾ ਮਿਲਦਾ। ਆ ਜਿਹੜੇ ਲੋਕ ਖੜੇ ਆ, ਇਹ ਲਾਈਨ ਲੱਗੀ ਹੋਈ ਆ, ਵੈਸੇ ਨਹੀਂ ਖੜੇ ਕਿ ਫੋਟੋ ਖਿੱਚਣ ਨੂੰ।
ਕਿੱਥੇ ਆਹ ਵਾਲੀ ਲਾਈਨ?
ਹਾਂ, ਆ ਸਾਰੀ ਲਾਈਨ ਜਾ ਰਹੀ ਆ ਪਿੱਛੇ ਤੱਕ, ਉਹ ਜਿੱਥੇ ਤੱਕ ਉਹ ਬੱਸ ਦਿਖ ਰਹੀ ਆ ਨਾ, ਉਦੋਂ ਵੀ ਪਤਾ ਨਹੀਂ ਪਿੱਛੇ ਤੱਕ।
ਮੈਂ ਕਹਿੰਦਾ ਪੂਰੇ ਸਾਲ ਕਦੇ ਵੀ ਲਾਈਨ ਇਹ ਮੈਂ ਐਡੀ ਹੁੰਦੀ ਹੋਣੀ।
ਇੰਨੀ।
ਗਰਮੀਆਂ 'ਚ ਵੀ, ਸਿਆਲਾਂ 'ਚ ਵੀ।
ਮਸ਼ਹੂਰ ਬਹੁਤ ਆ ਨਾ ਯਾਰ। ਹੱਥ ਟੁੱਟ ਗਏ। ਹਾਂ।
ਮਹਿਸੂਸ ਹੀ ਨਹੀਂ ਹੋ ਰਿਹਾ।
ਹੋਰ।
ਤੇ ਬਾਕੀ ਹੁਣ ਅੱਗੇ ਦੇਖਦੇ।
ਬਣੀ ਕੋਈ ਫੋਟੋ ਵੀਡੀਓ?
ਫੋਟੋ ਵੀਡੀਓ ਸਹੀ ਨਹੀਂ ਬਣੀ।
ਚਲੋ ਕੋਈ ਚੱਕਰ ਨਹੀਂ।
ਚਲੋ ਕੋਈ ਨਾ, ਹੋ ਜਾਂਦਾ।
ਬ੍ਰਿਜ ਤੇ ਚੱਲਦੇ ਆ, ਬ੍ਰਿਜ ਤੋਂ ਵਧੀਆ ਆਊਗੀ।
ਕਾਫੀ ਕੂਫੀ ਪੀਓ ਯਾਰ, ਹੁਣ ਤਾਂ ਮੈਨੂੰ ਲੱਗਦਾ ਬਹੁਤ ਘੈਂਟ ਹੈ ਯਾਰ। ਨਾਈਸ ਮੈਨ, ਨਾਈਸ।
ਪੈਸੇ ਦੇ ਦੇ ਉਹਨੂੰ ਇੱਕ ਅੱਧਾ ਯਾਰ।
ਹੈ ਨਹੀਂ ਕੋਈ ਨਹੀਂ ਲੈ ਕੇ ਆਉਂਦਾ ਜਿੱਥੇ ਮਰਜ਼ੀ।
ਜਸ਼ਨ
ਕੱਪੜੇ ਅਸੀਂ ਕਲਾਸੀ ਪਾਏ ਹੋਏ ਨੇ, ਪੈਸੇ ਸਾਡੇ ਕੋਲ ਇੱਕ ਨਹੀਂ ਹੈਗੇ।
ਉਹ ਇਹਨੇ ਤਾਂ ਨਹੀਂ ਪਿੱਛੇ ਸੀੜੀ ਲਾਈ ਹੋਈ?
ਨਾ, ਇਹ ਤਾਂ ਯਾਰ ਟੈਲੈਂਟ ਆ, ਰੀਅਲ ਟੈਲੈਂਟ ਆ ਇਹ। Talent of German, ਕੱਲ ਟੈਲੈਂਟ ਆਫ ਜਰਮਨੀ। ਬੰਦਾ ਅੱਗੇ ਨਹੀਂ ਜਾ ਰਿਹਾ ਇੱਕ। ਸਾਨੂੰ ਦੋ ਦਿਨ ਕਹਿਤਾ ਵੀ ਇਹ ਬੌਸ ਆ, ਪਿੱਛੇ ਸਿਕਿਉਰਿਟੀ ਗਾਰਡ ਨੇ। ਜਾਣ ਕੇ ਅੱਗੇ ਤੁਰਿਆ ਵੀ ਮੈਂ ਅੱਗੇ ਅੱਗੇ ਜਾਵਾਂ।
ਜਾਣ ਕੇ ਲੈ।
ਉਹ ਦੇ ਉਹ ਸਾਰੇ ਪੁੱਛਦੇ ਨੇ ਵੀ ਇਹ ਸਿਕਿਉਰਿਟੀ ਗਾਰਡ ਆ ਉਹਦੇ। ਉਹ ਬੇਇੱਜ਼ਤੀ ਹੋ ਰਹੀ ਆ, ਆਪਾਂ ਅੱਗੇ ਤੁਰੀਏ। ਮੈਂ ਅੱਗੇ our boss, our boss, yeah, our boss, we are security, yeah.
bus ਸਾਲਾ ਆਦੀ ਵੇਤੀ ਆਪ ਹੀ ਕਰਾਉਣ ਲੱਗ ਜਾ। ਆ ਲਵ ਬਰਡਸ ਲਈ ਦੋ ਗੱਲਾਂ।
ਮੈਂ ਵੀਰੇ ਆ ਜਿਹੜੀ ਪਾਰਟਿਕੂਲਰ ਪਲੇਸ ਆ, ਇਹ ਪਹਿਲਾਂ ਮੈਂ ਬਲੌਗ ਬਣਾਇਆ, ਤੁਸੀਂ ਦੇਖਿਆ ਹੋਣਾ, ਇੱਥੇ ਅਸੀਂ ਪਹਿਲਾਂ ਵੀ ਆਏ ਸੀਗੇ।
ਹਾਂ,
ਮੈਂ ਇੱਥੇ ਦੋ ਸ਼ਬਦ ਪਹਿਲਾਂ ਵੀ ਕਹਿ ਚੁੱਕਿਆ ਵੀ ਜਿੰਦੇ ਜੁੰਦੇ ਲਾ ਕੇ ਨਹੀਂ ਮਤਲਬ ਨਿਭਾਈ ਜਾਂਦੀ ਆਸ਼ਕੀ।
ਪਿਆਰ ਮਿਲਦੇ ਯਾਰ। ਇਹ ਸਾਰੇ ਸ਼ਹਿਰਾਂ 'ਚ ਜਿੰਦੇ ਠੋਕ ਦਿੰਦੇ ਆ ਜਨਤਾ ਦਾ ਕਿ ਜਿੱਥੇ ਕਿ ਗ੍ਰਿਲ ਮਿਲੇ ਉੱਥੇ ਜਿੰਦੇ ਠੋਕ ਦਿੰਦੇ ਆ ਪਿਆਰ ਵਾਲੇ।
ਹਾਂ, ਜਿੰਦੇ ਚਲੋ ਇਹਦਾ ਸਾਈਨ ਆਫ ਲਵ ਹੁੰਦਾ ਆ, ਬਾਕੀ ਤਾਂ ਹੋਰ ਕੀ ਆ। ਬਾਕੀ ਜਿਹਨੇ ਨਿਭਾਉਣੀ ਉਹਨੇ ਨਿਭਾ ਲੈਣੀ ਆ।
ਜਿਸ ਫਿਰ ਇਹ ਵੀ ਸਿਟੀ ਆਫ ਲਵ ਹੋ ਗਈ।
ਸਾਰੀ city of romance, city of romance, city of romance
ਇੰਨੇ ਜਿੰਦੇ ਦੇਖ ਕੇ ਤਾਂ, ਇੰਨੇ ਜਿੰਦੇ ਦੇਖ ਕੇ ਤਾਂ city of, ਇੰਨੇ ਜਿੰਦੇ ਦੇਖ ਕੇ ਤਾਂ ਉਹੀ ਹੋਊਗੀ।
ਉਹੀ ਹੋ ਗਈ ਯਾਰ। ਆ ਦੇ ਸਾਰਿਆਂ ਨੇ ਨਾਮ ਵੀ ਲਿਖੇ ਹੋਏ ਆ ਜਿੰਦੇ ਤੇ
ਸਾਰੀ ਆ ਭਰੀ ਪਈ ਆ ਦੂਰ ਤੱਕ ਜਿੰਦਿਆਂ ਨਾਲ ਹੀ।
ਸਾਰੇ ਆ, ਬਸ ਇੱਧਰ ਨਹੀਂ ਲਾਉਣ ਦਿੱਤੇ ਇਹਨਾਂ ਨੇ।
ਕਿੰਨੇ ਹਜ਼ਾਰਾਂ ਕਰੋੜਾਂ ਦੇ ਜਿੰਦੇ ਲਾਏ ਪਏ ਆ ਇੱਥੇ,
ਕਿ ਤੈਨੂੰ ਕੀ ਲੱਗਦਾ ਵੀ ਜਿਨ੍ਹਾਂ ਦੇ ਜਿੰਦੇ ਲੱਗੇ ਆ ਉਹਨਾਂ ਦੀ ਮਤਲਬ ਮੈਰਿਡ ਪੱਕਾ ਵਿਆਹ ਹੋ ਗਿਆ ਹੋਊਗਾ ਜਾਂ ਹਜੇ ਇਨ ਪ੍ਰੋਸੈਸ ਆ ਜਾਂ?
ਮੈਨੂੰ ਕੀ ਪਤਾ।
ਮੈਂ ਲਾ ਕੇ ਜਾਣਾ, ਮੇਰਾ ਹੋ ਜਾਣਾ। ਤੇਰਾ ਤਾਂ ਪੱਕਾ ਆ ਨਾ, ਤੇਰਾ ਤਾਂ ਪੱਕਾ ਆ।
ਤੇਰਾ ਤਾਂ ਪੱਕਾ ਨਾ, ਤੂੰ ਤਾਂ ਨਾ ਵੀ ਲਾ, ਤੇਰਾ ਤਾਂ ਭਾਵੇਂ ਤੋੜ ਵੀ ਦਈਏ ਅਸੀਂ ਪਿੱਛੇ ਜਿੰਦਾ ਲੱਗਿਆ ਹੋਇਆ ਤਾਂ ਵੀ ਤੇਰਾ ਤਾਂ ਪੱਕਾ ਹੈਗਾ।
ਹਾਂ ਵੀ ਪੱਕਾ ਆ। ਹਾਂ ਤਾਂ ਵੀ ਤੇਰਾ ਕੋਈ ਤੋੜ ਦੇਵੇ ਤਾਂ ਵੀ ਤੈਨੂੰ ਤਾਂ ਹੋ ਜਾਣਾ।
ਹਾਂ, ਇੱਥੋਂ ਤਾਂ ਬਾਬਾ ਥੱਲੇ ਉਤਰਿਆ ਨਹੀਂ ਜਾਣਾ, ਉਧਰ ਦੀ ਥੱਲੇ ਉਤਰਦੇ ਆ।
ਉਹ ਵਾਲੇ ਬ੍ਰਿਜ ਜਾਣਾ ਆਪਾਂ ਨੇ।
ਤੇ ਲਓ ਵੀ ਮੇਰੇ ਵੀਡੀਓ ਇੱਧਰ ਆਈ ਸੀ ਜੀ ਫੋਟੋ ਖਿੱਚਣ ਪੁਲ ਦੇ ਦੂਜੇ ਪਾਰ ਤੇ ਹੋ ਗਈ ਕਲੋਲ। ਤੁਸੀਂ ਦੇਖ ਸਕਦੇ ਹੋ ਬੰਦਿਆਂ ਨੂੰ ਠਰੇ ਪਏ ਨੇ,
ਮੀਂਹ ਆ ਗਿਆ ਯਾਰ, ਬਾਹਲਾ ਕੰਮ ਖਰਾਬ।
ਮੀਂਹ ਬਹੁਤ ਜ਼ਿਆਦਾ ਆ ਚੁੱਕਿਆ ਹੈਗਾ। ਫਿਲਹਾਲ ਸਾਨੂੰ ਬ੍ਰਿਜ ਹੀ ਮਿਲਿਆ ਇੱਕ ਥੱਲੇ ਖੜਨ ਨੂੰ।
ਹਵਾ ਸਿੱਧੀ ਹਵਾ ਵੱਜ ਰਹੀ ਹੈ ਸਾਡੇ ਤੇ ਸਿੱਧੀ।
ਬ੍ਰਿਜ ਥੱਲੇ ਖੜੇ ਆ, ਫੁੱਲ ਤੇਜ਼ ਹਵਾ ਆ ਰਹੀ ਆ, ਹੱਥ ਪੈਰ ਠਰੇ ਪਏ ਆ। ਖਿੱਚ ਲਓ ਫੋਟੋ ਵੀਡੀਓ।
ਹੁਣ ਤਾਂ ਮੁੜਨ ਦੀਆਂ ਤਿਆਰੀਆਂ ਕਰ ਰਹੇ ਹਾਂ ਅਸੀਂ, ਬਸ ਵੀ ਲੰਘ ਹੀ ਹੈ ਹੁਣ ਤਾਂ।
ਅੱਜ ਦਾ ਦਿਨ ਤਾਂ FRANKFURT ਨਾ ਉਹਦੇ ਵਿੱਚ ਬਹਿ ਕੇ ਹੀ ਕੱਟ ਲੈਣਾ ਸੀ, ਸੌਣ ਦਾ ਹੀ ਸਵਾਦ ਲੈ ਲੈਣਾ ਸੀ ਛੁੱਟੀ ਦਾ।
ਸੁੱਤਾ ਹੀ ਰਹਿਣਾ ਤਾਂ ਮੈਂ ਕਹਿੰਦਾ ਮਨੀ ਬਹਿ ਗਈ ਨਜ਼ਾਰਾ। ਕੱਲ ਨੂੰ ਮੌਸਮ ਸਾਫ਼ ਆ, ਅਗਲੇ ਦਿਨ ਦਾ ਅਸੀਂ ਵੈਦਰ ਫੋਰਕਾਸਟ ਦੇਖ ਲਿਆ ਆ।
ਵੈਸੇ ਮੈਂ ਤੁਹਾਨੂੰ ਦੱਸਾਂ ਨਾ, ਅੱਜ ਦਾ ਦਿਨ ਹੈਗਾ ਸਰੀਰ ਨੂੰ ਕਸ਼ਟ ਦੇਣ ਵਾਲਾ।
ਕਸ਼ਟ ਦੇਣਾ, ਕਸ਼ਟ ਹੀ
ਨਾ ਚੰਗੀ ਤਰ੍ਹਾਂ ਸੁੱਤੇ ਆ, ਉੱਤੇ ਦੀ ਹਵਾ ਤੇਜ਼ ਚੱਲ ਰਹੀ ਆ, ਠੰਡ ਲੱਗ ਰਹੀ ਆ, ਤੇ ਕੱਪੜੇ ਇਦਾਂ ਦੇ ਪਾਏ ਹੋਏ ਵੀ ਕਲਾਸਿਕ ਕੱਪੜਿਆਂ ਦੇ ਚੱਕਰ ਵਿੱਚ ਮੋਟੇ ਕੱਪੜੇ ਨਹੀਂ ਪਾਏ ਹੈਗੇ, ਨਾ ਫੋਟੋ ਵੀਡੀਓ ਆ ਰਹੀ ਹੈ ਕਿਸੇ ਦੀ ਵਧੀਆ।
ਕੁਝ ਕੱਪੜੇ ਵੀ ਅਸੀਂ ਨੇ ਏਦਾਂ ਦੇ ਪਾ ਲਏ ਪਾਏ ਹੈਗੇ। ਹਾਂ
ਮੌਸਮ ਵੀ ਇਦਾਂ ਦਾ ਗੰਦਾ ਜਿਹਾ, ਮੀਂਹ ਪੈਂਦਾ, ਗੜੇ ਪੈ ਰਹੇ ਨੇ, ਬਰਫ਼ ਡਿੱਗ ਰਹੀ ਆ। ਕੋਲੇ ਵਾਲੀ ਸ਼ਿਪ ਆ, ਹਾਂ ਕਿੰਨੀ ਲੰਬੀ ਆ ਨਾ ਕੋਲੇ ਵਾਲੀ।
ਰੱਬਾ ਕੀ ਵੈਰ ਆ, ਹਟਾ ਦੇ 2 ਘੰਟੇ ਮੀਂਹ। ਫਰਾਂਸ ਤੋਂ ਆਈ ਹੋਊਗੀ, ਫਰਾਂਸ ਕਿਹੜਾ ਬਹੁਤ ਦੂਰ ਹੈ ਇੱਥੋਂ। ਬਾਹਰ ਪੈਣ ਲੱਗ ਗਈ ਬਰਫ਼, ਪਲੱਸ ਮੀਂਹ, ਪਲੱਸ ਗੜੇ ਬਰੀਕ ਬਰੀਕ, ਪਤਾ ਹੀ ਨਹੀਂ ਕੀ ਕੁਛ ਪੈ ਰਿਹਾ ਹੈਗਾ। ਤੇ ਹੁਣ ਅਸੀਂ ਅੰਦਰ ਬਹਿ ਗਏ ਆ ਕੇ ਕੌਫੀ ਪੀਣ। ਵੈਸੇ ਤਾਂ ਅਸੀਂ ਘੁੰਮ ਲਿਆ ਸੀ, ਇੱਥੋਂ ਜਾਣ ਲੱਗੇ ਸੀਗੇ, ਪਰ ਮੀਂਹ ਨੇ ਰੁਕਾਵਟ ਪਾਤੀ।
ਪਰ ਮੀਂਹ ਨੇ ਰੁਕਾਵਟ ਲਾਤੀ ਆ।
ਸਾਡੀ ਗੱਡੀ ਇੱਥੋਂ ਖੜੀ ਹੈ 1 ਕਿਲੋਮੀਟਰ ਦੂਰ। 5 ਕਿਲੋਮੀਟਰ?
ਆਹੋ ਜੀ, ਅਸੀਂ ਗੱਡੀ
5 ਕਿਲੋਮੀਟਰ ਦੂਰ ਆਏ ਆਪਾਂ।
ਉਹ ਜਿਹੜੀ ਚਰਚ ਦੀਂਦੀ ਆ, ਉਹਦੇ ਪਰੇ ਪਿੱਛੇ ਖੜੀ ਆ।
ਹਾਂ ਉਹ ਯਾਰ 5 ਕਿਲੋਮੀਟਰ ਕਿੱਥੋਂ ਤੁਰੇ ਯਾਰ ਆਪਾਂ?
5 ਕਿਲੋਮੀਟਰ ਨਹੀਂ ਤੁਰੇ ਆਪਾਂ, 5 ਕਿਲੋਮੀਟਰ ਨਹੀਂ ਹੈਗਾ।
ਉਹ ਸ਼ਹਿਰੀ ਤੂੰ ਸ਼ੌਕ ਨਾ ਦੇ ਯਾਰ ਮੈਨੂੰ।
ਊਬਰ ਕਰ ਲੈਂਦੇ ਆ, ਊਬਰ ਦੇਖ ਲਾ।
ਇਹ ਹੁਣ ਭੁਲੇਖਾ ਯਾਰ, ਮੈਨੂੰ ਲੱਗਦਾ ਸ਼ਹਿਰੀ ਨੂੰ, ਸ਼ਹਿਰੀ ਦੇ ਬਰਫ਼ ਪੈ ਗਈ ਸਿਰ 'ਚ ਜ਼ਿਆਦਾ।
ਓਏ ਯਾਰ,
ਮਨੀ ਜੇ ਊਬਰ ਹੁੰਦੀ ਆ 10 ਯੂਰੋ ਦੀ ਊਬਰ ਹੁੰਦੀ ਆ, ਜੇ 5-7 ਯੂਰੋ ਦੀ ਊਬਰ ਹੁੰਦੀ ਆ ਕਰ ਲੈਂਦੇ ਆ ਯਾਰ, 5-7 ਯੂਰੋ ਦੀ।
ਓਏ ਆਹੀ ਰਾਹ ਚੱਲਦੇ ਜਿਹੜਾ ਆਪਾਂ ਆਏ ਆ, 5 ਕਿਲੋਮੀਟਰ ਥੋੜੀ ਆ ਗਏ ਆਪਾਂ। ਉਹ ਯਾਰ ਜਿਹੜਾ ਆਪਾਂ ਰਾਹ ਆਏ ਆ ਤੁਰ ਕੇ, 5 ਕਿਲੋਮੀਟਰ ਥੋੜੀ ਤੁਰ ਕੇ ਆਏ ਆ ਆਪਾਂ ਇੱਥੇ ਤੱਕ।
ਹਾਂ 5 ਕਿਲੋਮੀਟਰ ਤਾਂ ਨਹੀਂ ਗਏ।
ਫਿਰ ਇਹੀ ਰਾਹ ਮੁੜ ਚੱਲਦੇ ਆ। ਮੀਂਹ ਹਟ ਚੁੱਕਿਆ ਹੈਗਾ, ਥੋੜਾ ਟਾਈਮ ਹੀ ਪਿਆ ਵੈਸੇ, ਤੰਗ ਜਿਹਾ ਕੀਤਾ ਸਾਨੂੰ। ਤੇ ਹੁਣ ਅਸੀਂ ਚੱਲੇ ਆ ਆਪਦੀ ਗੱਡੀ ਕੋਲ ਨੂੰ ਤੇ ਚੱਲਦੇ ਆ। ਹੁਣ ਆਪਾਂ ਕਿਹੜੇ ਸ਼ਹਿਰ ਜਾਣਾ?
ਆਪਾਂ ਜਾਣਾ ਆ ਸ਼ਿਵਮ ਮੁੰਡਾ ਆ, ਮੇਰਾ ਦੋਸਤ ਆ, ਮੇਰੇ ਨਾਲ ਪੜ੍ਹਿਆ, ਕੋਬਲੈਂਸ।
ਉਹ ਤੋਂ ਕਿਹੜੇ ਸ਼ਹਿਰ ਕਿਹੜਾ ਹੈਗਾ? ਕੋਬਲੈਂਸ, ਕੋਬਲੈਂਸ ਜਰਮਨ। ਇੱਥੋਂ 40 ਕੁ ਮਿੰਟਾਂ ਦਾ ਰਾਹ ਹੈਗਾ, ਉੱਥੇ ਚੱਲਦੇ ਆ। ਤੇ ਤੁਸੀਂ ਹੁਣ ਵਿਊ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਨਿੱਖਰ ਚੁੱਕਿਆ ਹੈਗਾ ਬੱਦਲ, ਘੈਂਟ ਘੈਂਟ ਕੰਮ ਹੋ ਚੁੱਕਿਆ। ਇੱਥੋਂ ਤੋਂ ਨਾ ਆ ਜਦੋਂ ਇਹਨੂੰ ਪੁੱਲ ਜਾਂਦਾ ਨੇ, ਸਿਡਨੀ ਵਾਲੀ ਵਾਈਬ ਦਿੰਦਾ ਹੈਗਾ, ਜਮਾਂ ਹੀ ਸਿਡਨੀ ਵਾਲੀ।
ਸਿਡਨੀ ਵਾਲਾ ਫੋਨ ਆਉਣਾ
ਚੱਕੋ ਮਿੱਤਰੋ, ਹੁਣ ਆਪਾਂ ਚੱਲੇ ਆ, ਗੱਡੀ ਚੱਕ ਲਈ ਆਪਾਂ ਇੱਥੋਂ ਕੋਲੈਨ ਤੋਂ, ਹੁਣ ਚੱਲੇ ਆ ਕੋਪਲੈਂਸ।
ਕੋਬਲੈਂਸ।
ਹੁਣ ਉੱਥੇ ਜਾ ਕੇ ਤੁਹਾਨੂੰ ਉਹ ਸ਼ਹਿਰ ਦਿਖਾਉਂਦੇ ਆ ਤੇ ਉਦੋਂ ਬਾਅਦ ਰਾਤ ਨੂੰ ਫਿਰ FRANKFURT ਚੱਲਾਂਗੇ, ਦੇਖਾਂਗੇ।
ਆ ਕੀ ਹੁੰਦਾ ਫਾਲੋ ਜਸ਼ਨ ਐਡਰੈਸ ਸੈਂਡ ਕਰੀ ਯਾਰ।
ਦੇਖੋ
ਮਨੀ ਤੁਸੀਂ ਲੈਣਾ ਮਨੀ ਜੀ?
ਮੈਂ ਹੀ ਲਾ ਲੈਣਾ, ਮੈਂ ਹੀ ਦੇ ਦੇ।
ਮੈਂ ਭੇਜਣਾ ਸ਼ਾਦੀ ਨੂੰ ਮੈਂ ਸ਼ਾਦੀ
ਕਿਹਨੂੰ? ਇਹ ਕਿਹੜਾ ਗੇਮ ਮੈਨੂੰ ਪਤਾ ਲੱਗੀ ਜਾਊਗਾ।
ਓਕੇ ਮਿੱਤਰੋ, ਹੁਣ ਆਪਾਂ ਆ ਚੁੱਕੇ ਆ ਕੋਬਲੈਂਸ, ਜਰਮਨ
ਰਾਜਾ
ਸਿਟੀ ਆਫ ਰੋਮਾਂਸ, city of romance ਚ ਆ ਚੁੱਕੇ ਅਸੀਂ ਕੋਬਲੈਂਸ।
ਦੇ ਸ਼ਹਿਰ। ਸਾਰੀਆਂ ਸਿਟੀ ਆਫ romance ਬਣਾ ਕੋਬਲੈਂਸ। ਇਹ ਹੈਗੀ ਆ ਕੋਬਲੈਂਸ ਦੀ ਇੱਕ ਕ੍ਰਿਸਮਸ ਮਾਰਕੀਟ ਹੀ ਆ, ਇਹ ਛੋਟੀ ਮਾਰਕੀਟ ਇੱਕ ਵੱਡੀ ਮਾਰਕੀਟ ਆ।
ਇੱਕ ਵੱਡੀਆਂ ਨਾ ਦੋ
ਵੈਸੇ ਦੇਖ ਰਿਹਾ, ਦੇਖ ਖੁਸ਼ਬੂ ਬੜੀ ਘੈਂਟ ਹੈ।
ਇੱਥੇ ਫੂਡ ਫਾੜ ਵਧੀਆ ਹੋਊ ਯਾਰ, ਇੱਥੇ ਸਟਾਸਬੁਰਗ ਵਾਲਾ ਉਹ ਨਹੀਂ ਕੰਮ ਹੋਣਾ ਹੈਗਾ ਵੀ ਇਕੱਲੇ ਹੌਟ ਡੌਗ ਹੀ ਨੇ, ਇੱਥੇ ਫੂਡ ਵਧੀਆ ਹੋਊ।
ਵੀਰੇ ਐਂਟਰ ਹੋ ਚੁੱਕੇ ਆ। ਹਾਂ ਸਟਰਾਸਬੁਰਗ ਇੱਥੇ ਸਭ ਕੁਝ ਮਿਲੂਗਾ ਖਾਣ ਨੂੰ, ਵੈਰਾਈਟੀਆਂ ਇੱਥੇ ਬਹੁਤ ਆ ਖਾਣ ਨੂੰ। ਜਰਮਨ ਦੇ ਅਸੀਂ ਮੇਨ ਹਿੱਸਿਆਂ 'ਚ ਆ ਚੁੱਕੇ ਹਾਂ। ਇਹ ਸਵੀਟ ਡਿਸ਼ਿਸ ਸਭ ਕੁਝ ਇੱਥੇ ਮਿਲੂ। ਤੁਸੀਂ ਕਦੇ ਦੇਖਿਆ ਵੀ ਆਲੂ ਟਿੱਕੀ ਵੀ ਜਰਮਨ 'ਚ ਮਿਲ ਸਕਦੀ ਆ?
ਤੇ ਲੋ ਵੀ ਆਲੂ ਟਿੱਕੀ ਮਿਲ ਰਹੀ ਆ ਇਸ ਵਕਤ,
ਦੇਖੋ ਤੁਹਾਡੇ ਮੂਹਰੇ ਐਗਜ਼ਾਮਪਲ ਪੇਸ਼ ਹੋ ਰਹੀ ਹੈ ਵੀ ਆਲੂ ਟਿੱਕੀ ਹੈ ਯਾਰ।
ਟਿੱਕੀਆਂ ਟਿੱਕੀਆਂ ਮਿਲ ਰਹੀਆਂ, ਪਰ ਫਰਕ ਇੱਥੇ ਇਹ ਆ, ਆਪਣੇ ਛੋਲੇ ਛਾਲੇ ਪਾ ਕੇ ਦਿੰਦੇ ਟਿੱਕੀਆਂ, ਇੱਥੇ ਐਪਲ ਸੌਸ ਪਾ ਕੇ।
ਹਾਂ ਐਪਲ ਸੌਸ ਪਾ ਕੇ।
Reibekuchen mit Apfelmus.
ਇਹ ਕੀ ਬਣਿਆ?
ਇਹ ਜਰਮਨ 'ਚ ਬੋਲਦਾ ਇਹਨੇ, ਇਹ ਆਪਾਂ ਆਪਣੀ ਉਹ ਤੋਂ ਬਾਹਰ ਆ ਰੇਂਜ ਤੋਂ।
ਆਪਣੀ ਰੇਂਜ ਦੇ ਵਿੱਚ।
ਐਪਲ ਸੌਸ ਨਾਲ ਆਲੂ ਟਿੱਕੀਆਂ। ਟਰਾਈ ਕਰਦੇ ਆ ਜਸ਼ਨ ਨੂੰ, ਬਾਅਦ 'ਚ ਜਸ਼ਨ ਨੂੰ ਰੇਟਿੰਗ ਦੇਣਗੇ,
ਦੱਸਾਂਗੇ ਬਾਅਦ ਚੋਂ, ਫਿਰ ਰੇਟਿੰਗ ਦਵਾਂਗੇ ਆਪਾਂ ਨੂੰ।
ਉਹ ਵੀ ਕਰਾ ਲਈ। ਤੇ ਜਸ਼ਨ ਰੇਟਿੰਗ
ਰੇਟਿੰਗ Sauce ਨੂੰ ਛੱਡ ਕੇ 8.5।
10 to 10. 1.5. 1.5.
ਸੌਸ ਦੇ ਕੱਟਦੇ ਆ ਆਪਾਂ 1.5।
2.5, 1.5।
ਸੌਸ ਐਪਲ ਸੌਸ ਆ ਯਾਰ, ਉਹ ਦੂਜੀ ਹੋਣੀ ਚਾਹੀਦੀ ਉਹਦੀ।
ਤੇ ਸਵਾਦ ਲੱਗਦੀ ਨਾ। ਲਾਲ।
ਮੰਮੀ ਟਿੱਕੀ ਪਤਾ ਕੀ ਆ?
ਇੰਡੀਆ ਵਾਲੀ ਆਪਣੀ ਟੋਮੈਟੋ ਸੌਸ ਹੋਣੀ ਚਾਹੀਦੀ।
ਟਿੱਕੀ ਜਮਾ ਇੰਡੀਆ ਵਾਲੀ ਨਾਲ ਦੀ ਟਿੱਕੀ, ਆਲੂ ਟਿੱਕੀ।
ਸੇਮ ਹੈ ਆਲੂ ਟਿੱਕੀ ਹੋਈ ਆ, ਹਾਂ, ਹੋਰ ਕੋਈ ਫਰਕ ਨਹੀਂ।
ਇਹ ਕਹਿੰਦਾ ਵੀ ਨਾਲ ਛੋਲੇ ਹੋਣੇ ਚਾਹੀਦੇ ਸੀਗੇ,
ਮੈਂ ਤਾਂ ਨਹੀਂ ਗਿਆ, ਮੈਂ ਤਾਂ
ਛੋਲੇ, ਸੌਸ, ਦਹੀਂ, ਹਨਾ, ਉਹ ਚੀਜ਼ਾਂ ਹੋਣੀਆਂ ਚਾਹੀਦੀਆਂ ਸੀਗੀਆਂ।
ਸਾਰਾ ਕੁਝ ਇੰਡੀਆ ਵਾਲਾ ਸਾਗ।
ਇੰਡੀਆ ਵਾਲਾ ਭਾਲ ਦੇ ਦੋ।
ਇਹ ਐਪਲ ਸੌਸ ਆ, ਪਰ ਇਹ ਟਿੱਕੀ ਜਮਾ ਇੰਡੀਆ ਵਾਲੀ ਟਿੱਕੀ ਨਾਲ ਦੀ ਆ।
ਮੈਂ ਖਾ ਲਾਂਗਾ। ਰਾਤ ਨੂੰ ਆਏ ਸੀ ਕੋਬਲੈਂਸ ਤੇ ਇੱਥੇ ਰਾਤ ਨੂੰ ਪਤਾ ਨਹੀਂ ਲੱਗ ਰਿਹਾ ਕੁਛ ਇਹਨਾਂ ਵਾਲਾ। ਦੋ ਨਦੀਆਂ ਮਿਲ ਰਹੀਆਂ ਨੇ ਕਹਿੰਦੇ, ਇੱਕ ਰਾਈਨ, ਉਹ ਪਰਲੀ ਮਾਈਨ ਆ।
ਇੱਕ ਇੱਧਰ ਆ, ਇਹ ਰਾਈਨ ਆ ਤੇ ਇਹ ਮਾਈਨ ਆ। ਆਹ ਨਰੀ, ਇਹ ਇੱਥੇ ਦੋ ਨਰੀਆਂ ਮਿਲ ਰਹੀਆਂ, ਕਦੇ ਰੰਗ ਵੀ ਚੇਂਜ ਇਹਨਾਂ ਦਾ ਬਾਬਾ ਦੂਰ ਤੱਕ ਉੱਥੇ ਤੱਕ ਲਾਈਨ ਜੀ ਬਣ ਜਾਂਦਾ।
ਰਾਤ ਨੂੰ ਹੁਣ ਸਾਨੂੰ ਪਤਾ ਨਹੀਂ ਲੱਗ ਰਿਹਾ ਵੀ ਰੰਗ ਕਿਹੜਾ ਕਿਹੜਾ ਕਿਹਦਾ ਆ।
ਮਤਲਬ ਆਹ ਨਰੀ ਅੱਡ ਰੰਗ ਦੀ ਆ,
ਉਹ ਸਾਹਮਣੇ ਹੈਗਾ ਕੈਸਟਲ, ਉਹ ਜਿਹੜਾ ਜਿਹਦੇ ਲਾਈਟਾਂ ਜਿਹੀਆਂ ਨੇ ਵੱਜਦੀਆਂ, ਉਹ ਸਾਹਮਣੇ ਕੈਸਟਲ ਆ।
ਪਰ ਹੁਣ ਤਾਂ ਕੀ ਦਿਖਣਾਗਾ ਵੀ ਰੰਗ ਚੇਂਜ ਹੁੰਦਾ ਇਹਨਾਂ ਦਾ।
ਲੇਟ ਹੋ ਗਏ ਅਸੀਂ ਕਿਉਂਕਿ ਸਿਆਲ ਆ, ਸਿਆਲ ਦੀ ਤੁਹਾਨੂੰ ਪਤਾ ਹੀ ਹੈ, 9 4 ਵਜੇ ਹਨੇਰਾ ਹੋ ਜਾਂਦਾ ਆ, ਤਾਂ ਕਰਕੇ ਸਾਡੇ ਲਈ ਇਹ ਇੱਕ ਤਰ੍ਹਾਂ ਦਾ ਡਰਾਬੈਕ ਹੀ ਆ ਵੀ ਟ੍ਰਿਪ ਸਿਆਲ 'ਚ ਕੱਢਣਾ।
ਤੇਰੀ ਖਾਤਰ ਸਾਰਾ ਕੁਝ ਡਰਾਬੈਕ ਹੀ ਹੁੰਦਾ ਹੈਗਾ।
ਉਹ ਸਾਹਮਣੇ ਇਹ ਪੁਤਲਾ ਦੇਖ ਲਿਆ ਸੀ ਨੇ ਇੱਕ, ਪਤਾ ਨਹੀਂ ਹੋਣਾ ਕੋਈ 10 ਬਾਈ ਕਿਹੜਾ ਆ ਤੂੰ ਰਹਿਣਾ ਆ ਇੱਥੇ।
ਉਹ ਕਾਹਦਾ ਹੈਗਾ?
ਉਹ ਅਕਬਰ ਦਾ ਪੁਤਲਾ ਵਾ।
ਅਕਬਰ ਇੱਥੇ ਕਿੱਥੋਂ ਆ ਗਿਆ ਜਰਮਨ ਚ?
ਉਹ ਡੀਲ ਕਰਨਾ ਹੈ।
ਡੀਲ ਕਰਨ ਆਇਆ ਸੀ।
ਹਿਸਟੋਰੀਕਲ ਹੋਣਾ ਕੁਛ।
ਇਹ ਉਹ ਡੀਲ ਕਰਨਾ ਹੈ। ਦੇਖ ਬਣੀ ਆ।
ਉਹ ਕਹਿੰਦਾ ਨਿਊ ਕੈਸਟਲਾਈਨ ਦਾ ਜਿਹੜਾ ਨਿਊ ਕੈਸਟਲਾਈਨ ਜਿਹੜਾ ਉਹ ਬਣਿਆ ਹੋਇਆ ਨਾ ਵੀ ਕਿਲਾ, ਉਹੋ ਜਿਹਾ ਮੈਂ ਤਾਜ ਮਹਿਲ ਬਣਾਉਣਾ ਹੈਗਾ। ਕਿਉਂਕਿ ਇਸ ਵਕਤ FRANKFURT ਦੇ ਵਿੱਚ ਰਾਤ ਨੂੰ ਨਿਕਲੇ ਹੋਏ ਆ ਸਿਟੀ ਘੁੰਮਣ ਦੀ ਖਾਤਰ, ਤੇ ਆਗਾ FRANKFURT ਦਾ ਮੇਨ ਡਾਊਨਟਾਊਨ। ਇੱਥੇ ਸਾਰੀਆਂ ਬਿਲਡਿੰਗਾਂ ਵਗੈਰਾ ਨੇ ਤੇ ਆ ਨਹਿਰ ਜਾਂਦੀ ਆ। ਜਸ਼ਨ ਆ ਜਾਓ ਹਨਾ, ਇਹ ਤੋਂ ਪਹਿਲਾਂ ਲਾਈਟਾਂ ਬੰਦ ਹੋਣ, ਫੋਟੋ ਫੋਟੋ ਖਿੱਚ ਲਈਏ। ਔਨ ਕਰਨੀ ਪੈਂਦੀ ਆ। ਸਾਰੇ ਜਾਣੇ ਫੋਟੋ ਵੀਡੀਓ ਦੇ ਚੱਕਰ ਵਿੱਚ ਪਏ ਹੋਏ ਨੇ ਬੰਦੇ। ਸੋਹਣਾ ਲੱਗਦਾ ਨਾ ਯਾਰ, ਘੈਂਟ ਆ। ਹੋ ਗਈ ਤਸੱਲੀ?
ਹੋ ਗਈ ਯਾਰ, ਸਾਨੂੰ ਕਹੀ ਜਾਂਦਾ ਤੂੰ ਸਭ ਤੋਂ ਵੱਧ ਬਣਾਈਆਂ।
ਹੋ ਗਈ ਪੂਰੀ? ਡਨ। ਆ ਜਸ਼ਨ ਇਧਰ ਨੂੰ ਮੂੰਹ ਕਰੀ। ਆ ਦੇਖ ਬੜਿਆ ਕੀ ਫਿਰਦਾ ਹੈਗਾ।
ਭਾਈ ਨੱਚਿਆ ਪਿੱਛੇ।
ਇੰਨੀ ਤਾਂ ਠੰਡ ਵੀ ਨਹੀਂ
ਬਹੁਤ ਠੰਡ ਆ।
ਠੰਡ ਬਹੁਤ ਆ।
ਬਾਬੇ, ਸੋਹਣਾ ਬਹੁਤ ਲੱਗਦਾ ਰਾਤ ਨੂੰ ਵੈਸੇ ਆ ਸ਼ਹਿਰ ਜਾ ਯਾਰ
ਸ਼ਹਿਰ ਜਿਹਾ ਨਾਮ ਦੱਸ ਦੇ।
FRANKFURT.
ਹਾਂ, ਸ਼ਹਿਰ ਜਿਹਾ।
ਮੈਂ ਤਾਂ ਉਹ ਜਿਹੜਾ ਜਸ਼ਨ ਉੱਤੇ ਨੂੰ ਟਾਵਰ ਜਿਹਾ ਨਹੀਂ ਜਾਂਦਾ ਓਏ, ਜਿਹੜੇ ਉੱਤੇ ਨੂੰ ਟਾਵਰ ਜਾਂਦੇ ਪੂਜ, ਮੈਂ ਤਾਂ ਦੁਬਈ ਵਾਲੀ ਫੀਲਿੰਗ ਹੀ ਦਿੰਦਾ ਉਹ ਬੁਰਜ ਖਲੀਫਾ ਵਾਲੀ।
ਉਹੀ ਦਿੰਦਾ ਆ ਵਾ, ਇਹ ਇੱਕ ਹੀ ਆ ਉਹ ਜਿੱਥੇ ਆਪਾਂ ਜਾਣਾ ਸਵੇਰੇ।
ਭੈਣ ਜੋ ਜਸ਼ਨ ਬੋਡੀ ਦੇਖ ਭੈਣ ਦੀ ਆ ਗਈ।
ਕਿੱਥੇ ਆ ਬੋਡੀ ਯਾਰ?
ਸਾਲਾ ਢਿੱਡ ਬਹੁਤ ਬੜਾ ਆ, ਛੋਟਾ ਕਰਿਆ ਐ ਸਟਾਰਟ।
ਬਾਈ ਤੁਹਾਨੂੰ ਨਾ ਸਾਡੇ ਇੱਕ ਬੰਦੇ ਦੀ ਵੀਡੀਓ ਦਿਖਾਉਣੇ ਆ, ਥੋੜਾ ਜ਼ਿਆਦਾ ਫਾਰਮ ਚ ਆ ਜਾਂਦੇ ਆ ਸਿੱਟੀਆਂ ਜਾ ਕੇ ਵੀ।
ਸਹੀ ਗੱਲ ਆ। ਸਵੇਰੇ ਬਰੂਫਨ ਦੀ ਗੋਲੀ ਲੈਣੀ ਪੈਣੀ ਆ। ਤੱਕ ਬਰੀਨਾ ਕਹਿੰਦੇ ਡੋਲੋ ਰੱਖੀ ਹੋਈ ਅਸੀਂ ਨਾਲ ਆ ਦੇਖੋ ਠੰਡ ਦੇ ਵਿੱਚ,
ਇਹ
ਹਟ ਜਾ, ਦਿਖਾ ਤੁਸੀਂ ਐਂਡ ਵਾਲਾ ਦਿਖਾ, ਐਂਡ
ਠੰਡ ਦੇ ਵਿੱਚ
ਓਏ ਹਾਂ, ਐਂਡਾ ਡੰਡ ਚੱਲ ਚੱਲ।
ਵਾਲਾ ਦਿਖਾ। ਉਹ ਵੀ ਫਾਰਮ ਕੱਪੜਿਆਂ ਚ।
ਓਏ ਨਹੀਂ ਓਏ, ਇਹ ਜਸ਼ਨ ਫੀਲਿੰਗ ਜਾ ਲੈ ਜਾਂਦੇ।
ਆ ਸੀਗਾ ਉਹ ਬੰਦਾ ਦੇਖੋ।
ਇਹਨੂੰ ਮੈਂ ਗੀਤ ਕਰਾ ਸੁਣਾਤਾ, ਪਿੰਡੇ ਵਿੱਚੋਂ ਭਾਫੇ ਉੱਡੇ ਮਾਰੇ, ਜਦੋਂ ਡੰਡ ਨਹੀਂ ਦਾ ਡੰਡ ਮਾਰਨ ਲੱਗ ਗਿਆ।
ਵੀਰੇ ਸਵੇਰੇ ਡੋਲੋ ਲੈਣੀ ਪੈਣੀ ਆ। ਤੱਕ ਪਰੀਨਾ ਸਾਹਿਬ ਤਿਆਰ ਆ ਹੈਗੀਆਂ ਨੇ?
ਉਹ ਜਸ਼ਨ ਨਹੀਂ ਹੈਗੇ ਅਸੀਂ, ਜਸ਼ਨ ਨਹੀਂ ਹੈਗੇ ਅਸੀਂ।
ਨਾ ਨਾ ਨਾ, ਮੈਂ ਤੈਨੂੰ ਦੱਸਤਾ ਸਵੇਰੇ ਨਲੀ ਤੂੰ ਹੀ ਪੂੰਝਣੀ ਆ। ਚੱਲ ਚੱਲ
ਚੱਲ ਚੱਲ ਦੇਖਦੇ ਆ।
ਵਧਾਈਆਂ ਹੀ ਵਧਾਈਆਂ, ਨੇੜੇ ਹੀ ਸਰ ਗਿਆ, ਪਾਣੀ ਮਿਲ ਗਿਆ। ਮੈਨੂੰ ਤਾਂ ਐਸੀ ਜਾਣਾ ਪੈਣਾ 1 ਕਿਲੋਮੀਟਰ ਪਾਣੀ ਦੀ ਖਾਤਰ ਹੁਣ ਰਾਤ ਨੂੰ। ਸਾਰਾ ਕੁਝ ਬੰਦ ਪਿਆ ਸੀ।
ਕ੍ਰੈਡਿਟ ਟੂ
ਕਿਸੇ ਨੂੰ।
ਕੀ ਰੇਟ ਰੂਟ ਦਿੱਤਾ ਇਹਨਾਂ ਨੇ?
ਕ੍ਰੈਡਿਟ
1 ਰੁਪਏ ਦਾ।
1 ਰੁਪਏ ਦਾ?
ਕ੍ਰੈਡਿਟ।
ਇੰਨਾ ਸਸਤਾ?
ਕ੍ਰੈਡਿਟ।
ਬਸ ਹੁਣ ਤੂੰ ਕ੍ਰੈਡਿਟ ਮੰਗੇਗਾ ਸਾਥੋਂ?
5 ਯੂਰੋ ਦਾ ਇੱਕ ਪਾਣੀ ਆ ਇਹ।
5 ਯੂਰੋ ਦੀ ਇੱਕ ਬੋਤਲ।
20 ਦੀ ਲੱਗੀ ਬੱਬੇ ਸੌ।
ਪੰਜ, ਮੈਂ ਕੰਚ ਦੀ ਬੋਤਲ ਰੈਸਟੋਰੈਂਟ ਚੋਂ ਲੈਤੀ ਆ, ਇੰਨੇ ਦੀ ਹੋਊ।
ਵਾਪਸ ਕਰਨੀ ਕਿੰਨੇ ਦੀ ਉਹ ਕਹਿੰਦਾ?
ਲੈ। ਕੰਚ ਦੇ ਵਾਪਸ।
ਹੁਣ ਮੈਂ ਲਿਆ ਸੀਗਾ ਪਹਿਲਾਂ।
ਚੱਲ ਫੇਰ ਕੀ ਆ, ਪਾਣੀ ਤਾਂ ਹੁਣ ਪੀਣਾ ਹੀ ਆ, ਫੇਰ 5 ਦਾ ਹੋਵੇ 10 ਦਾ ਹੋਵੇ। ਯਾਰ ਜਸ਼ਨ, ਮੂੰਹ ਤਾਂ ਤੂੰ ਐ ਬੰਨਿਆ ਹੈਗਾ ਜੇ ਬਹੁਤ ਇੱਥੇ ਬਰਫ਼ ਡਿੱਗਦੀ ਹੁੰਦੀ ਆ।
ਸਾਲਾ ਮਾਈਨ ਵਿਨੀਪੈਗ ਜਿੰਨਾ ਹੋਇਆ -30 ਹੋਇਆ ਵੀਰੇ, ਫੀਲਸ ਲਾਈਕ -30।
-30 ਮੈਂ ਇੰਨਾ ਵੀ ਨੀ ਯਾਰ ਬਾਈ, ਫੀਲਸ ਲਾਈਕ -3-4 ਕੀ ਆ, ਇਹ ਤਾਂ ਬਾਹਲੀ ਠੰਡ ਮੰਨਦਾ, ਕਮਜ਼ੋਰ ਆ ਜਸ਼ਨ।
ਨਹੀਂ ਹੈਗਾ।
ਤੇ ਆਪਾਂ ਹੁਣ ਖੜੇ ਆ ਇਸ ਵਕਤ FRANKFURT ਮੇਨ ਡਾਊਨਟਾਊਨ ਦੇ ਵਿੱਚ, ਤੇ ਆਪਾਂ ਇਸ ਵਕਤ ਚੱਲੇ ਆ top of the Frankfurt main tower ਦੇ ਉੱਤੇ। ਤੇ ਬੰਦ ਪਿਆ ਹਜੇ, 2 ਮਿੰਟ ਪਹਿਲਾਂ ਹੀ ਪਹੁੰਚ ਗਏ ਮੁੰਡੇ।
ਪਹਿਲਾਂ ਹੀ ਆ ਕੇ ਖੜ ਕੇ ਦੇਖ ਲਓ ਬੰਦੇ ਸਾਡੇ।
ਚਾਈ ਵਾਲਾ ਗਾ, ਚਾਈ ਵਾਲਾ।
ਓਪਨ ਹੋ ਗਿਆ ਹੁਣ, ਹੋ ਗਿਆ।
ਤੇ ਆ ਇੱਥੇ ਦਾ ਡਾਊਨਟਾਊਨ ਆ, ਬਿਲਡਿੰਗਾਂ ਵਗੈਰਾ ਬਣੀਆਂ ਹੋਈਆਂ ਨੇ ਉੱਚੀਆਂ ਉੱਚੀਆਂ।
ਤੁਸੀਂ ਇਹ ਦੇਖੋ ਵੀ ਯੂਰਪ ਦੇ ਵਿੱਚ ਜੇ ਕਿਸੇ ਨੇ ਯੂਰਪ ਦੇ ਵਿੱਚ ਜਿਵੇਂ ਟੋਰਾਂਟੋ ਹੋ ਗਿਆ, ਵੈਨਕੂਵਰ ਹੋ ਗਿਆ, ਇਦਾਂ ਦੀ ਫੀਲਿੰਗ ਲੈਣੀ ਹੈ ਤਾਂ FRANKFURT ਆ ਜਾਓ, ਮਿਲ ਜਾਣੀ ਆ। ਡਾਊਨਟਾਊਨ ਸੇਮ ਉਦਾਂ ਦਾ ਹੀ ਆ, ਸੇਮ ਉਦਾਂ ਦਾ ਹੀ ਆ ਜਿਵੇਂ
ਡਾਊਨਟਾਊਨ ਬਹੁਤ ਬਹੁਤ ਵਧੀਆ ਡਾਊਨਟਾਊਨ ਹੈ ਇਹਦਾ, ਤੁਹਾਨੂੰ ਦਿਖਾਉਂਦੇ ਆ ਸਾਰਾ ਬਿਲਡਿੰਗਾਂ ਵਗੈਰਾ। ਵਿੱਚੋਂ ਫੀਲਿੰਗ ਜੀ ਬਹੁਤ ਆਉਂਦੀ ਆ ਗੱਡੀ ਗੁੱਡੀ ਚਲਾਉਂਦੇ ਹੋਏ,
ਬਹੁਤ ਆਉਂਦੀ ਆ। ਹਾਂ ਵਧੀਆ, ਮਤਲਬ ਘੈਂਟ ਫੀਲਿੰਗ ਆਉਂਦੀ ਆ ਪੂਰੀ।
ਵਧੀਆ।
ਜਿਹੜੇ ਯੂਰਪ ਦੇ ਵਿੱਚ ਜੇ ਫੀਲਿੰਗ ਜੀ ਲੈਣੀ ਚਾਹੁੰਦੇ ਨੇ ਵੀ ਹਾਂ ਟੋਰਾਂਟੋ ਵਾਲੀ ਵੱਡੀਆਂ ਵੱਡੀਆਂ ਬਿਲਡਿੰਗ,
ਲਓ ਵੀ ਮੁੰਡਿਓ, ਖੁੱਲ ਗਿਆ ਟੌਪ ਆਫ, ਨਾਲ ਹੀ ਵੜ ਜਾਓ। ਉਹ ਵੀ ਕਹਿਣ ਵੀ ਯਾਰ ਪਹਿਲਾਂ ਹੀ ਆਏ ਖੜੇ ਨੇ।
ਇਹ ਤਾਂ ਪਹਿਲਾਂ ਹੀ ਇਹ ਖੜੇ ਨੇ।
ਕਿੰਨੇ ਦੀ ਟਿਕਟ ਆ?
18 10 ਕੁ ਯੂਰੋ ਦੀ ਆ ਮੈਨੂੰ ਲੱਗਦਾ 18 ਯੂਰੋ
18 ਤੇ 10 ਚ ਬਹੁਤ ਫਰਕ ਹੁੰਦਾ ਜਸ਼ਨ।
ਪਹਿਲਾਂ ਲੈ ਲਈਏ ਟਿਕਟ, ਇੱਥੇ ਲੈ ਲਈਏ, ਇੱਥੇ ਲੈ ਲਈਏ।
ਅਡਲਟ ਵਾਲਿਆਂ ਦੀ।
ਅੱਛਾ, ਇਦਾਂ ਵੀ ਲੈ ਖਰੀਦੀ ਜਾਂਦੀ ਹੈ ਯਾਰ, ਸਾਨੂੰ ਪਤਾ ਹੀ ਨਹੀਂ।
ਨਹੀਂ, ਆਸ਼ੂ ਦੀ 10 ਲੱਗਣੀ ਹੈ ਕਿਉਂਕਿ ਇਹ ਅੰਡਰ ਏਜ ਆ। ਆਪਣੀ ਤਿੰਨਾਂ ਦੀ ਅਡਲਟ ਹੈ, ਇਹਨਾਂ ਦੀ ਜ਼ਿਆਦਾ ਲੱਗਣੀ ਆ, ਆਪਣੀ 18 ਲੱਗਣੀ।
ਠੀਕ, ਓਕੇ। ਲੋ ਵੀ ਆ ਇੱਥੇ ਦਾ ਮੇਨ ਟਾਵਰ ਆ ਜਿਹੜਾ, ਇਹਦੇ ਉੱਤੋਂ ਲੈ ਕੇ ਜਾਂਦੇ, ਇੱਥੇ ਫੋਟੋ ਖਿੱਚਣੀ ਆ, ਵੀਡੀਓ।
ਕਿੰਨੇ ਸੌ ਮੀਟਰ ਹੈ ਇਹ? ਇਹ ਹੈਗਾ ਆ 2250, ਨਹੀਂ 2250 ਵਿੱਚ ਵਿੰਡੋਜ਼ ਨੇ ਤੇ 1090 ਚ ਪੌੜੀਆਂ ਨੇ।
ਹਾਂ ਹਾਂ, ਹੋਰ ਕੋਈ ਇਨਫੋਰਮੇਸ਼ਨ?
ਹੋਰ ਇਨਫੋਰਮੇਸ਼ਨ ਹੈਗੀ ਆ, ਟੋਟਲ ਐਲੀਵੇਟਰ ਦੀ ਲੈਂਥ 2.5 ਕਿਲੋਮੀਟਰ ਉੱਚਾ ਆ ਉੱਪਰ ਨੂੰ, ਇਦਾਂ ਐਲੀਵੇਟਰ ਸ਼ਾਫਟਸ ਇਦਾਂ ਲਿਖਿਆ ਆ।
2.5 ਕਿਲੋਮੀਟਰ, 2500 ਮੀਟਰ, 2500 ਮੀਟਰ ਉੱਚਾ ਇਹ, ਇੰਨਾ ਉੱਚਾ ਹੈ?
2500 ਮੀਟਰ ਹੋਊਗਾ ਮੈਨੂੰ ਲੱਗਦਾ,
ਨਹੀਂ ਯਾਰ, 2500 ਤਾਂ ਨਹੀਂ ਹੋਣਾ, 2500 ਤਾਂ ਬਹੁਤ ਹੁੰਦਾ ਹੈਗਾ।
ਬਹੁਤ ਹੋ ਜਾਂਦਾ ਨਾ।
2.5 ਕਿਲੋਮੀਟਰ ਆ ਉੱਚਾ ਜਾਂ ਬੁਰਜ ਖਲੀਫਾ ਨਹੀਂ ਹੋਣੀ ਹੈਗੀ, ਇਹ ਤਾਂ ਤੂੰ ਜ਼ਿਆਦਾ ਹੀ ਕਰ ਗਿਆ।
ਉਹ ਵੀ ਤਾਂ ਹੈ, ਉਹਦਾ ਪਹਾੜ ਤੇ ਆਪਾਂ ਕੀ ਕਹਿੰਦੇ ਹੁੰਦੇ ਆ, ਸ਼ਚੇਦਾ ਵਗੈਰਾ ਹੁੰਦਾ ਆ। ਟੋਟਲ ਹਾਈਟ ਨਹੀਂ ਲਿਖੀ ਹੋਈ ਇੱਥੇ ਇਹਦੀ, ਟੋਟਲ ਹਾਈਟ ਨਹੀਂ ਲਿਖੀ ਹੋਈ।
ਤੇ 9 ਯੂਰੋ ਟਿਕਟ ਆ ਪਰ ਪਰਸਨ, ਇੱਕ ਬੰਦੇ ਦੀ।
ਸਹੀ ਆ, ਅਫੋਰਡੇਬਲ ਆ। ਤੇ ਜਿਹਨੇ ਫੈਮਿਲੀ ਵਾਲਾ ਨੇ ਆਉਣਾ ਉਹਨਾਂ ਲਈ, ਪੂਰੀ ਫੈਮਿਲੀ ਲਈ 7 ਜਣੇ 8 ਜਣੇ 20 ਯੂਰੋ ਟਿਕਟ ਆ, ਫੀਸੋ ਲਿਖਿਆ ਹੋਇਆ, ਫੈਮਿਲੀ ਟਿਕਟ 20 ਯੂਰੋ, ਉਹ ਸਸਤੀ ਆ।
ਸੋ ਹਾਂ, ਫੈਮਿਲੀ ਟਿਕਟ ਉਹ ਸਸਤੀ ਆ। ਨਾਈਸ।
ਮੈਂ ਤਾਂ ਮੇਰਾ ਦੂਜੀ ਵਾਰ ਚੱਲਾਂ ਆ, ਮੈਂ ਇਹਨਾਂ ਨੂੰ ਮੈਂ ਕਿਹਾ ਚੱਲ ਤੁਹਾਨੂੰ ਦਿਖਾ ਦਾਂ
ਤੇ ਆਹ ਦੇਖੋ ਇੱਥੋਂ ਸਿਟੀ ਦੀ ਲੁੱਕ ਸਾਰੀ ਦੀ।
ਐਦਾਂ ਐਦਾਂ ਵੀ
ਜਿਹੜੀਆਂ ਪੜ੍ਹਨ ਵਾਲੀਆਂ ਚੀਜ਼ਾਂ ਤਾਂ ਤੂੰ ਪੜ੍ਹੀਆਂ ਨਹੀਂ ਹੈਗੀਆਂ। ਆਹ ਦੇਖ, ਇਹਦਾ weight ਹੈਗਾ 2 ਲੱਖ ਟਨ।
2 ਲੱਖ ਟਨ ਹੈ।
ਹਾਂ, ਤੇ ਇਹਦਾ ਜਿਹੜਾ ਸਟਰਕਚਰ ਆ ਸਟੀਲ ਦਾ ਬਣਿਆ ਹੋਇਆ ਜਿਹੜਾ, ਉਹ ਹੈਗਾ 17,000 ਟਨ।
ਪੜ੍ਹੀ ਆ ਵਿੰਡੋਜ਼ ਵਿੱਚ 1075 ਆ
ਤੇ ਕੰਕਰੀਟ ਜਿਹੜੀ ਇਹਦੇ ਵਿੱਚ ਯੂਜ਼ ਹੋਈ ਹੋਈ ਆ 55,000 ਮੀਟਰ। ਤੇ ਫਲੋਰ ਲੋਡਿੰਗ ਆ, ਪਤਾ ਨਹੀਂ ਕੀ ਹੁੰਦਾ ਫਲੋਰ ਲੋਡਿੰਗ, ਕੀ ਹੁੰਦਾ ਗਾ?
ਨਹੀਂ
500 kg square metre, ਪਤਾ ਨਹੀਂ ਮੀਟਰ ਆ ਖਾਣੀ ਸਕੁਅਰ ਮੀਟਰ ਆ।
ਫਲੋਰ ਲੋਡਿੰਗ ਹੈ।
ਸਕੁਅਰ ਮੀਟਰ ਨਹੀਂ, ਕਿਲੋਗ੍ਰਾਮ
M2 ਕੀ ਹੁੰਦਾ ਹੈਗਾ?
ਪਤਾ ਨਹੀਂ weight ਫਲੋਰ ਲੋਡਿੰਗ
ਮੀਟਰ ਕੁਆਦਰੀ
ਮੀਟਰ ਹੀ ਹੁੰਦਾ।
700 ਪਰ
BMW ਬਾਹਰ
ਹੁੰਦਾ।
ਇਹ ਇਕੱਲਾ ਟਾਵਰ ਨਹੀਂ, ਇਹਦੇ ਵਿੱਚ ਆਫਿਸਿਸ ਵਗੈਰਾ ਵੀ ਨੇ, ਬਹੁਤ ਕੁਝ ਆ।
ਆਫਿਸ ਕੱਲ ਟਾਵਰ ਤਾਂ ਇਕੱਲੇ ਉਹ ਇੱਕ ਫਲੋਰ ਉੱਤੇ ਲੈ ਜਾਂਦੇ ਆ ਬਸ, ਵੈਸੇ ਹੀ ਪੈਸੇ ਬਣਾਉਣ ਦਾ ਜਰੀਆ, ਬਾਕੀ ਤਾਂ ਆਫਿਸ ਨੇ।
ਹਾਂ ਹਾਂ ਹਾਂ, ਬਾਕੀ ਤਾਂ ਸਾਰੇ ਇਹਦੇ ਵਿੱਚ ਆਫਿਸ ਹੀ ਨੇ।
ਤੇ ਆ ਬਾਈ ਕਹਿੰਦਾ 2.5 ਕਿਲੋਮੀਟਰ ਇਹਦੀ ਉਚਾਈ ਆ। ਤੇ ਬੁਰਜ ਖਲੀਫਾ ਦੀ ਚੈੱਕ ਕੀਤੀ, ਬੁਰਜ ਖਲੀਫਾ ਦੀ ਉਚਾਈ ਹੈਗੀ 840 ਮੀਟਰ,
2.5 ਕਿਲੋਮੀਟਰ ਨਹੀਂ,
828।
828 ਮੀਟਰ।
FRANKFURT ਨਵੀਂ,
FRANKFURT ਨਵਾਂ ਟਾਵਰ ਬਣ ਚੁੱਕਿਆ ਹੈਗਾ 2.5 ਕਿਲੋਮੀਟਰ ਲੰਬਾ।
ਉਹ ਵੀ 9 ਰੁਪਏ ਟਿਕਟ ਉਹਦੀ ਸਿਰਫ।
828।
2.5 ਮੈਂ ਵੀ ਕਹਿੰਦਾ
200 ਮੀਟਰ ਆ ਯਾਰ, ਇਹ ਤਾਂ ਜਮਾ ਹੀ ਥੱਲੇ ਆ।
ਰੋਹਿਤ ਨੂੰ ਕਹਿ ਰਿਹਾ ਤੂੰ 2.5 ਕਿਲੋਮੀਟਰ ਲੈ ਗਿਆ ਸੀ
200 metre fourth highest in Frankfurt ਹੈ, ਫੋਰਥ ਹਾਈਐਸਟ ਔਰ
FRANKFURT ਚ। ਉਹ ਬਿਲਡਿੰਗ ਉੱਚੀ ਆ ਜਿਹੜੀ ਦੂਜੀ ਆ,
ਇਹ ਉੱਥੇ ਹੀ ਜਾਣਾ
ਨਹੀਂ, ਸਭ ਤੋਂ ਉੱਚੀ ਇਹ ਆ,
ਉਹ ਉੱਥੇ ਲੈ ਕੇ ਨਹੀਂ ਜਾਂਦੇ।
ਯਾਰ। ਹੁਣ ਤਾਂ ਤੂੰ ਪੜ੍ਹਿਆ ਸੈਕਿੰਡ ਫੋਰਥ
ਸਭ ਤੋਂ ਉੱਚੀ ਇਹ।
ਫੋਰਥ ਹਾਈਐਸਟ ਇਨ ਫਰਾਂ।
ਲਾਰਜੈਸਟ ਕੀ ਹੁੰਦਾ?
ਜਦ ਜਸ਼ਨ ਤੈਨੂੰ
ਉਹ ਯਾਰ ਜਦ ਇਹਦੇ ਉੱਤੇ ਜਾਵਾਂਗੇ ਨਾ,
ਪੜ੍ਹਿਆ ਨਹੀਂ ਯਾਰ ਇੰਡੀਆ, ਨਾ ਇੰਡੀਆ ਪੜ੍ਹਿਆ ਹੀ ਨਹੀਂ ਇਹ।
ਆਈਲੈਟਸ ਦੁਬਾਰੇ ਕਰਨੀ ਪੈਣੀ ਅੰਗਰੇਜ਼ੀ ਦੇ।
ਜਦੋਂ ਇਹਦੇ ਉੱਤੇ ਜਾਵਾਂਗੇ ਨਾ, ਸਾਰੇ ਥੱਲੇ ਨਹੀਂ ਦਿਖਦੇ ਜਾਣੇ।
ਨਹੀਂ ਨਹੀਂ, 12ਵੀਂ ਚ ਇਹ ਬ੍ਰਾਈਟ ਸਟੂਡੈਂਟ
ਇਹ ਰਜੋਨੇ ਰਗਾਸੋ ਸੀ ਵੈਸੇ ਤਾਂ ਯਾਰ।
ਪਲੱਸ 2 ਚ ਇਹ ਐਨ ਬ੍ਰਾਈਟ ਸਟੂਡੈਂਟ।
ਉਹ ਕਹਿੰਦਾ ਬਾਈ ਦਾ ਕਿੰਨੇ ਪਰਸੈਂਟ ਆ ਜੀ? ਕਹਿੰਦਾ 70। ਕਹਿੰਦਾ ਵੀ ਤੂੰ ਬਹੁਤ ਵਧੀਆ ਹੋ ਕਿਵੇਂ ਹੋ ਗਿਆ ਸੀ ਸਟੂਡੈਂਟ?
70 ਥੋੜੀ ਆਏ ਨੇ ਮੰਮਾ, 85%।
ਕਿੰਨੇ ਆਏ ਸੀ? 85।
ਫੇਰ ਵੀ ਤੂੰ ਬਹੁਤ ਵਧੀਆ ਸਟੂਡੈਂਟ ਨਹੀਂ ਹੋਇਆ।
ਸਹੀ ਗੱਲ ਆ, ਮੈਨੂੰ ਪ੍ਰੂਵ ਕਰਨ ਦੀ ਲੋੜ ਨਹੀਂ ਹੈਗੀ।
95 ਤਾਂ ਉਹਦੇ ਆਉਂਦੇ ਸੀਗੇ ਯਾਰ, ਉਹਦੇ ਮਨੀ ਦੇ।
ਕਿਹਦੇ? ਉਹਦੇ ਤਾਂ ਬਹੁਤ ਆਉਂਦੇ ਨੇ, ਉਹ ਤਾਂ ਮੈਨੂੰ ਪਤਾ ਯਾਰ, ਉਹਦਾ ਬ੍ਰਾਈਟ ਸੀਗਾ, ਬ੍ਰਾਈਟੈਸਟ ਸਟੂਡੈਂਟ, ਬ੍ਰਾਈਟੈਸਟ।
ਬ੍ਰਾਈਟੈਸਟ ਸਟੂਡੈਂਟ।
ਬਾਈ ਦਾ ਯਾਰ ਆਹ ਸ਼ਹਿਰੀ ਨੂੰ ਚੈੱਕ ਕਰੋ ਤੁਸੀਂ ਯਾਰ,
ਜੇ ਚੁੰਡੀ ਜੀ ਕਰਕੇ ਮੈਨੂੰ ਬੰਦੇ ਨਹੀਂ ਵਧੀਆ ਲੱਗਦੇ, ਚੁੰਡੀ ਵਾਲੇ ਬੰਦੇ।
ਚੁੰਡੀ ਜੀ ਕਰਕੇ ਵਾਲ ਜੇ ਉਹਦੇ ਤਰ੍ਹਾਂ ਖਿਲਾਰ ਕੇ ਤੇਰੀ
ਆਪਣੀ ਸ਼ਕਲ ਤਾਂ ਦੇਖ ਲੈ ਤੂੰ ਕਿੱਦਾਂ ਦੀ ਹੈ ਤੇਰੀ ਸ਼ਕਲ।
ਯਾਰ ਹੁਣ ਆਪਾਂ ਇੱਥੇ ਹੌਲੀ ਬੋਲ ਪਾ ਯਾਰ, ਹੌਲੀ ਬੋਲ ਪਾ ਥੋੜਾ ਜਿਹਾ।
ਸ਼ਕਲ ਤੇਰੀ ਬਹੁਤ ਸੋਹਣੀ ਯਾਰ, ਦਿਖਾਓ ਕਿਹਦੀ ਸ਼ਕਲ ਸੋਹਣੀ ਹੈ, ਕਮੈਂਟ ਕਰਿਓ ਬਲੌਗ 'ਚ
ਤੂੰ ਰੌਲਾ ਪਾਉਣ ਲੱਗ ਜਾ, ਲੋਕ ਚੁੱਪਚਾਪ ਬੈਠੇ, ਤੂੰ ਇਕੱਲੇ ਹੀ ਗਾਹ ਪਾਈ ਚੱਲ ਇੱਥੇ।
ਗਾਇਸ, ਕਮੈਂਟ ਕਰਿਓ ਯਾਰ, ਮੁੰਡਾ ਕਿੰਨਾ ਸੋਹਣਾ ਲੱਗ ਰਿਹਾ ਦੱਸਿਓ, ਮੇਰੇ ਤੇ ਕੰਪੈਰੀਜ਼ਨ ਕਰ ਦਿਓ, ਠੀਕ ਆ, ਕਮੈਂਟ ਤੇ ਲਿਖ ਦਿਓ ਯਾਰ।
ਉਹ ਯਾਰ ਹੁਣ
ਇਹ ਕਹਿ ਰਿਹਾ, ਕਹਿੰਦਾ ਸ਼ਕਲ ਨਹੀਂ ਸੋਹਣੀ ਹੈਗੀ, ਦੱਸ ਉਹ ਵੀ ਯਾਰ ਐਡਾ ਬੜਾ ਉਹ ਲਾਈ ਜਾਂਦਾ ਦੱਸ ਲਾਣ।
ਕੱਲ ਵੀ ਤੈਨੂੰ ਕਿਹਾ ਉਹਨੇ ਸਿਕਿਉਰਿਟੀ ਗਾਰਡ ਰੱਖਿਆ ਮੈਂ ਤੈਨੂੰ
ਉਹ ਤਾਂ ਤੂੰ ਫਿਰ ਅੱਗੇ ਅੱਗੇ ਤੁਰੀ ਜਾਂਦਾ ਸੀ।
ਅੱਗੇ ਨਹੀਂ, ਉਹਦੇ ਨਾਲ ਤੁਰਦਾ ਸੀ
ਜਸ਼ਨ ਸਿਕਿਉਰਿਟੀ ਗਾਰਡ।
ਸਿਕਿਉਰਿਟੀ ਗਾਰਡ ਮੈਨੂੰ ਨਹੀਂ, ਆਸ਼ੂ ਤੈਨੂੰ ਇਹਨੂੰ ਵੀ ਕਿਹਾ,
ਕਿਹਾ ਕਿ ਆਸ਼ੂ ਕਿਹਾ ਉਹਨੇ, ਆਸ਼ੂ ਕਿਹਾ ਨੇ ਮਨੀ ਕਿਹਾ ਉਹਨੇ ਕਿਹਾ
ਇਹਨੂੰ ਕਿਹਾ ਤਾਂ ਪਹਿਲਾਂ ਮਨੀ ਨੂੰ।
ਕਿਹਾ ਯਾਰ, ਜਸ਼ਨ ਨੂੰ ਕਿਹਾ ਉਹਨੇ, ਜਸ਼ਨ ਨੂੰ ਕਿਹਾ ਉਹਨੇ,
ਮੈਨੂੰ ਨਹੀਂ ਕਿਹਾ, ਤੂੰ ਕਿਹਾ ਤੁਹਾਨੂੰ ਤਿੰਨਾਂ ਨੂੰ ਕਹਿ ਰਿਹਾ, ਤੂੰ ਬੌਸ ਹੈ ਤਿੰਨਾਂ ਦਾ, ਐਂ ਕਿਹਾ ਉਹਨੇ, ਤੂੰ ਨਹੀਂ ਐਦਾਂ ਕਰ।
ਤੈਨੂੰ ਸਪੈਸ਼ਲ ਕਿਹਾ, ਕਹਿੰਦਾ ਆ ਤਾਂ ਏਦਾਂ ਲੱਗ
ਤੈਨੂੰ ਸਪੈਸ਼ਲ ਕਿਹਾ, ਤੈਨੂੰ ਤਾਂ ਸਪੈਸ਼ਲ ਕਿਹਾ,
ਮੈਨੂੰ ਤਾਂ ਕੁਝ ਕਿਹਾ ਹੀ ਨਹੀਂ ਉਹਨੇ, ਮੇਰੇ ਨਾਲ ਤਾਂ ਗੱਲ ਹੀ ਨਹੀਂ ਕਰੀ।
ਇਹਦੇ ਨਾਲ ਗੱਲ ਕਰੀ ਸੀ ਨਾ, ਉਹ ਕਹਿੰਦਾ ਸਪੈਸ਼ਲ ਲੱਗ ਰਿਹਾ
ਤੈਨੂੰ ਤਾਂ ਸਪੈਸ਼ਲ ਕਿਹਾ ਗਿਆ।
ਕਹਿੰਦਾ ਆਸ਼ੂ।
ਜਵਾਈ।
ਚੱਲ ਕੋਈ ਨੀ। ਜਿਹੜਾ ਸਿਕਿਉਰਿਟੀ ਬਾਹਲੀ ਨਹੀਂ ਏਅਰਪੋਰਟ ਵਾਲੀ ਸਿਕਿਉਰਿਟੀ ਕਰੀ ਫਿਰਦੇ ਨੇ ਤਾਂ ਇੱਥੇ
ਸਾਰਾ ਕੁਝ ਰੱਖਣਾ ਪੈਣਾ ਆਪਾਂ ਨੂੰ, ਜਿਵੇਂ ਏਅਰਪੋਰਟ ਮਾ ਗਈ ਹੋਊਗੀ ਕੁਛ। ਇਹਦਾ ਤਰਾਉਣਗੇ, ਦੇਖੀ ਤੂੰ ਕਲਾਸ
ਬੜਾ
ਚੱਲ ਦੇਖਦੇ ਹਾਂ, ਔਨ ਰੱਖੀ ਗੱਡੀ
ਉਹ ਬੰਦਾ ਤਾਂ ਬਾਹਲੀ ਕੋਟ ਪਾਈ ਫਿਰਦਾ ਵਿਚਾਰਾ।
ਉਹ ਤਰਾਉਣਗੇ ਮਾਮਾ, ਤਾਂ ਸਹੀ ਆਉਣਾ ਯਾਰ।
ਗੱਡੀ ਰੱਖੀ।
ਨਹੀਂ, ਬੜੀ ਸਪੀਡ ਤੇ ਜਾ ਰਹੀ ਆ, ਹੈਗੀ ਆ ਸਪੀਡ 18 ਦੀ ਸਪੀਡ ਤੇ ਜਾ ਰਹੀ ਆ ਲਿਫਟ।
200 ਮੀਟਰ ਹੀ ਆ ਮੈਨੂੰ ਲੱਗਦਾ ਪੂਰਾ।
100 ਮੀਟਰ ਹੋ ਗਿਆ, 31 ਫਲੋਰ।
140 ਮੀਟਰ, 50 ਫਲੋਰ ਕਿੰਨੇ ਹੋਣਗੇ? 50 52 ਫਲੋਰ ਆ ਨਾ ਮੈਂ ਨਾ
54।
54, 54 ਫਲੋਰ, 190 ਮੀਟਰ।
ਧਿਆਨ ਨਾਲ।
ਲਓ ਵੀ, ਇਸ ਵਕਤ ਆਪਾਂ ਖੜੇ ਆ ਟੌਪ ਆਫ FRANKFURT।
Money ਕੀ ਵਿਚਾਰ?
ਬੱਦਲ ਬਹੁਤ ਆ ਯਾਰ, ਆਜ ਨਹੀਂ ਦੇ ਫੋਟੋ ਵੀਡੀਓ ਤੇ ਚ ਬਣਨੀ ਨਹੀਂ, ਉੱਦਾਂ ਹੀ ਦੇਖ ਲਓ।
ਦੇਖ ਯਾਰ, ਬਿਲਡਿੰਗਾਂ ਸਾਰੀਆਂ
ਥੱਲੋਂ ਜ਼ਿਆਦਾ ਸੋਹਣਾ ਲੱਗਦਾ ਹੈਗਾ।
ਐ ਵਾ, ਜਿਵੇਂ ਜਸ਼ਨ ਨੇ ਬਿਲਡਿੰਗਾਂ ਸਾਰੀਆਂ ਨੀਵੀਆਂ ਰਹਿ ਗਈਆਂ ਨਾ, ਇੱਧਰ ਰਹਿ ਗਿਆ
ਹਾਂ, ਇਧਰਲੀ ਸਾਈਡ ਸਾਰੀਆਂ ਨੀਵੀਆਂ ਰਹਿ ਗਈਆਂ।
ਉਹ ਉੱਚੀ ਆ ਉਹ।
ਉੱਚਾ।
ਇੱਧਰ ਜਸ਼ਨ ਪਿਛਲੇ ਸਾਲ ਦੇਖ ਕੇ ਨਹੀਂ ਗਿਆ ਹੈਗਾ ਜਦ ਆਇਆ ਸੀਗਾ।
ਉਹ ਵਾਲੀ ਹੋਣੀ ਚਾਹੀਦੀ ਯਾਰ, ਹਨਾ?
ਉਹ ਤੇ ਵੀ ਜਾ ਕੇ ਕੀ ਹੋ ਜਾਣੇ, 2-4 ਫਲੋਰ ਹੋਰ ਉੱਤੇ ਲਾ ਲਾ।
ਆਹ ਵਾਲੀ ਸਹੀ ਸੀਗੀ, ਉਹ ਵਾਲੀ ਤਾਂ ਨੀਵੀਂ ਰਹਿਣੀ, ਉਹ ਐਨ ਉੱਪਰ ਜਾਣਾ।
ਤੇ ਆਹ ਸਾਰੇ ਇਹਨਾਂ ਨੇ ਟਾਵਰਾਂ ਦੇ ਨਾਮ ਵੀ ਲਿਖੇ ਹੋਏ ਨੇ, ਸਕਾਈਪਰ, ਵੈਸਟਰਨ ਟਾਵਰ।
ਇਹ ਚਾਲੂ ਤਾਂ ਨਹੀਂ ਆ।
ਸਿੱਕਾ ਪੈਂਦਾ ਹੁੰਦਾ।
ਠੀਕ ਆ ਬੰਦਾ।
ਹੋਰ ਵੈਸੇ ਵੀ ਕੋਈ ਦਿਖਣਾ ਕੀ ਹੈ ਤੈਨੂੰ, ਸਾਹਮਣੇ ਦੇਖੀ ਉਹ ਬਿਲਡਿੰਗ ਤੱਕ ਤੱਕ ਗਾਇਬ ਹੋ ਜਾਣਾ ਸਾਰਾ ਕੁਝ।
ਉਹ ਕੁਛ ਲਿਖੀ
ਕੋਈ ਫਾਇਦਾ ਨਹੀਂ, ਖਰਾਬ ਕਰੇਂਗੇ ਕਿਸੇ ਕਾ।
ਨਹੀਂ ਕਰ, ਮੈਂ ਕਿਹੜਾ ਕਰਨਾ।
ਉਹ ਜਸ਼ਨ ਦੇ ਕੰਮ ਆ ਜਾਣਾ ਉਹ।
ਹਾਂ,
ਕਾਹਦੇ ਕੰਮ ਆਉਣਾ ਆਜੂ ਯਾਰ, ਕਹਿਣਾ ਕੀ ਚਾਹ ਰਿਹਾ ਤੂੰ? ਸਾਫ ਸਾਫ ਕਹਿਣਾ, ਪਤਾ ਤਾਂ ਲੱਗੇ ਲੋਕਾਂ ਨੂੰ।
ਬੱਦਲ ਤਾਂ ਦੇਖ ਯਾਰ, ਧੂੰਆਂ ਤਾਂ ਆ ਕਿੰਨਾ ਨਿਕਲ ਰਿਹਾ। ਲਓ ਵੀ, ਆਪਾਂ ਦੇਖਿਆ ਇਹ ਟੌਪ ਆਫ FRANKFURT। Jashan, Ki rating ਆ ਉਹਦੀ?
ਉਹ ਤਾਂ 10 ਚੋਂ 10 ਹੀ ਆ, ਉਹ ਤਾਂ ਪਹਿਲਾਂ ਵੀ 10 ਚੋਂ 10 ਸੀ, ਹੁਣ ਵੀ 10 ਚੋਂ 10।
ਨਹੀਂ, ਤੇਰੀ ਸ਼ਹਿਰੀ?
5.5।
ਮੈਂ ਵੀ ਯਾਰ ਠੀਕ ਠਾਕ ਆ। ਚਲੋ ਆਪਾਂ ਤਾਂ ਪਹਿਲੀ ਵਾਰ ਆਏ ਸੀਗੇ ਤਾਂ ਗਏ ਆ ਉੱਤੇ, ਪਰ ਉੱਤੇ ਨਾਲੋਂ ਥੱਲੋਂ ਜ਼ਿਆਦਾ ਸੋਹਣਾ ਲੱਗਦਾ ਹੈਗਾ ਦੇਖਣ ਨੂੰ।
ਉਹ ਤਾਂ ਵਧੀਆ ਸੀ ਯਾਰ।
ਉੱਤੇ ਨਹੀਂ ਇੰਨਾ। ਤਾਂ ਦੂਜੀ ਵਾਰ ਗਿਆ ਸੀ ਤਾਂ ਵੀ ਨਹੀਂ ਮਾਣ।
ਨਾ ਤਾਂ ਹਾਂ,
ਉੱਤੇ 50 ਫੋਟੋਆਂ, 15 ਵੀਡੀਓ ਇਹਨੇ ਬਣਾਈਆਂ ਨੇ, ਤੇ ਜਿਹੜੇ ਪਹਿਲੀ ਵਾਰ ਗਏ ਸੀਗੇ ਉਹਨਾਂ ਨੇ 4 ਫੋਟੋਆਂ, ਕੋਈ ਵੀਡੀਓ ਨਹੀਂ।
ਉਹ ਤੂੰ ਗੱਡੀਆਂ ਦਿਖਾ, ਤੂੰ ਗੱਡੀਆਂ ਦਿਖਾ, ਗੱਡੀਆਂ ਦਿਖਾ।
ਮੈਂ ਮੈਮਰੀ ਦੇ ਲਈ ਬਣਾਉਣਾ ਯਾਰ, ਮੈਂ ਕਿਹੜਾ ਪਾਉਣ ਨੂੰ ਪਾਉਣਾ।
50 ਫੋਟੋਆਂ ਦੀ ਕਿਹੜੀ ਮੈਮਰੀਜ਼ ਹੁੰਦੀ ਆ?
ਇੱਥੇ ਪਾਓ ਵੀਡੀਓ, ਇੱਥੇ ਬਣਦੀ ਆਊਗੀ ਫੋਟੋ।
ਲੈ ਇੱਥੇ ਕਾਹਦੀ ਵੀਡੀਓ?
ਹੂੰ
ਕਿੱਧਰ ਜਾਣਾ? ਸਿੱਧੇ ਜਾਣਾ।
ਹੂੰ
ਉਧਰ ਨਹੀਂ, ਉਧਰ ਕੀ ਕਰਨ ਜਾਣਾ, ਇੱਧਰ ਚੱਲਦੇ ਆ।
ਇੱਧਰ ਹੀ ਆ ਡਾਊਨਟਾਊਨ ਯਾਰ, ਇੱਧਰ ਹੀ ਸਾਈਡ ਆ, ਇੱਧਰ ਹੀ।
ਇੱਧਰ ਉੱਧਰ ਤਾਂ ਕੁਝ ਵੀ ਨਹੀਂ ਹੈਗਾ ਬਾਬੇ, ਇੱਧਰ ਤਾਂ ਖਤਮ ਕੰਮ ਆ। ਆਜੋ ਚੱਲੀਏ।
ਵੈਸੇ ਵਾਈਬ ਦੇਖ ਦੂਗਾ ਨਾ ਸਿਟੀ ਦੀ, ਘੈਂਟ ਆ ਇਹ।
ਹੂੰ ਵਧੀਆ ਬਾਈ ਵਾ। ਲਓ ਵੀ, ਡਾਊਨਟਾਊਨ ਵਿੱਚ ਬਹਿ ਕੇ ਕਹਿੰਦੇ ਕਾਫੀ ਪੀਤੀ ਜਾ ਰਹੀ ਆ। ਕਿਵੇਂ ਆ ਬਰਿਓਸ਼?
ਇਟਲੀ ਵਰਗਾ ਤਾਂ
ਇਟਲੀ ਵਰਗਾ ਹੀ ਆ। ਕੱਪ ਆ ਚਾਕਲੇਟ ਕੇਕ ਆ, ਪਤਾ ਨਹੀਂ ਇਹਦਾ ਨਾਮ ਕੀ ਆ, ਇਹਦਾ ਵੀ ਨਾਮ ਨਹੀਂ ਪਤਾ ਕੀ ਆ। ਆ ਸਸਤੀ ਹੈ ਯਾਰ ਦੁਕਾਨ ਬੇਕਰੀ ਵਾਲੀ।
ਪਾਨੀਆਂ ਬਹੁਤ ਸਸਤੀਆਂ ਯਾਰ, 4-4 ਬੇਕਰੀ ਆ, ਇੱਕ ਬੇਕਰੀ ਟਾਈਪ ਆ, 4-4 ਯੂਰੋ ਦੀਆਂ ਆਪਣਾ ਚਿਕਨ ਲਾ ਕੇ।
ਬੇਕਰੀ ਵਾਲੀ ਕਹਿੰਦੇ ਹੁੰਦੇ ਨੇ ਦੁਕਾਨ। ਹਾਂ, ਕੋਲ ਉਹ ਮੀਟ ਪਾ ਕੇ ਲਪਾਨੀਆਂ। ਸਹੀ ਆ, ਰੇਟ ਸਹੀ ਆ ਇੱਥੇ, ਜਿਵੇਂ ਡਾਊਨਟਾਊਨ ਦੇ ਵਿੱਚ ਆ ਜਿਵੇਂ ਦੁਕਾਨ।
ਬਹੁਤ ਜ਼ਿਆਦਾ ਸਹੀ ਆ। ਮੈਂ ਕਹਿੰਦਾ ਪੈਕ ਕਰਾ ਲੈਣਾ, ਪੈਕ ਕਰਾ ਲੈਣੇ, ਮੈਂ ਕਹਿੰਦਾ
ਪੈਕ, ਹਾਂ, ਪੈਕ ਕਰਾ ਲਓ।
ਪੈਕ ਕਰਾ ਲਾਂਗੇ ਨਾ, ਸਸਤੀਆਂ ਨੇ। ਲੈ ਬਾਬੇ ਉਹ ਆਪਾਂ ਹੁਣ FRANKFURT ਦੇਖ ਲਿਆ ਆ, ਟਾਵਰ ਵੀ ਦੇਖ ਲਿਆ, ਬਾਕੀ ਆਪਣਾ ਬ੍ਰੇਕਫਾਸਟ ਵੀ ਕਰ ਲਿਆ ਸੀਗਾ। ਹੁਣ ਆਪਾਂ ਬਰਲਿਨ ਨੂੰ ਪਾ ਲਈ ਗੱਡੀ। ਘੱਟੋ ਘੱਟ 6 ਘੰਟੇ ਦਾ ਰਾਹ ਆ, 450 ਕਿਲੋਮੀਟਰ, 500 ਕਿਲੋਮੀਟਰ ਆ ਇੱਥੋਂ ਆਪਣਾ, 550 ਆਪਣਾ FRANKFURT ਤੋਂ ਬਰਲਿਨ।
550, 550।
ਤੇ ਅਸੀਂ ਪਹੁੰਚ ਜਾਣਾ, 5-6 ਘੰਟੇ 'ਚ ਪਹੁੰਚ ਜਾਣਾ, ਕਿਉਂਕਿ ਅਸੀਂ ਸ਼ਾਮ ਨੂੰ ਉੱਥੇ ਫਿਰ ਦੇਖਦੇ ਹਾਂ, ਨਾਈਟ ਵਿਊ ਦੇਖਦੇ ਹਾਂ ਬਰਲਿਨ ਦਾ। ਕਹਿੰਦੇ ਨਾਈਟ ਬਹੁਤ ਵਧੀਆ ਹੈ, ਨਾਈਟ ਲਾਈਫ ਬਰਲਿਨ ਦੀ ਬਹੁਤ ਸੋਹਣੀ ਆ। ਕ੍ਰਿਸਮਸ, ਪ੍ਰੀ ਕ੍ਰਿਸਮਸ ਈਵਸ ਹੈ ਜਿਹੜੀ, ਉਹ ਬਹੁਤ ਜ਼ਿਆਦਾ ਮਤਲਬ ਮੰਨੀ ਗਈ ਆ ਪੂਰੇ ਵਰਲਡ 'ਚ ਬਰਲਿਨ ਦੀ। ਤਾਂ ਕਰਕੇ ਅਸੀਂ ਇੱਥੋਂ ਛੇਤੀ ਨਿਕਲਣ ਲੱਗੇ ਆ ਤੇ ਤੁਹਾਨੂੰ ਦਿਖਾਉਣੇ ਆ ਉੱਥੇ ਜਾ ਕੇ ਬਰਲਿਨ ਫਿਰ ਕੀ ਮਾਹੌਲ ਆ।
ਲੋ ਵੀ ਮੇਰੇ ਵੀਰ, ਆਪਣਾ ਰਾਹ ਰਹਿ ਗਿਆ 150 ਕੁ ਕਿਲੋਮੀਟਰ ਦਾ, ਪਰ ਜਾਮ ਲੱਗ ਚੁੱਕਿਆ, ਮੂਹਰੇ ਐਕਸੀਡੈਂਟ ਹੋ ਚੁੱਕਿਆ ਹੈਗਾ। ਖੜੇ ਆ ਪਿਛਲੇ 5-7 ਮਿੰਟਾਂ ਚੋਂ, ਹਜੇ ਕਹਿੰਦੇ ਲੱਗਣਗੇ 10-15 ਮਿੰਟ। ਕੀ ਤੋੜਤਾ ਯਾਰ? ਬੜਾ ਥੋੜੇ ਚੰਗੇ ਕੰਮ ਆ ਯਾਰ, ਤੁਸੀਂ ਨੁਕਸਾਨ ਕਰਤਾ ਅੜੀ।
ਮੈਂ ਬੈਠਾ ਉੱਥੇ, ਕੌਣ ਉਤਰਿਆ ਆਇਆ ਉਧਰੋਂ, ਇਹ ਦੱਸ ਪਹਿਲਾਂ।
ਚਲੋ ਕੋਈ ਨਹੀਂ।
ਜੋੜਤਾ ਮੈਂ ਉਹ ਵੀ ਦੇ ਹੁਣ।
ਅੱਛਾ ਜੀ, ਬਸ ਠੀਕ ਆ, ਚੱਲਦਾ ਇਹ ਦੇਖ ਲੈ।
ਜਸ਼ਨ, ਉਹ ਦੇਖ ਬੰਦੇ ਜਾ ਰਹੇ ਨੇ, ਤੂੰ ਵੀ ਜਾਇਆ ਭੱਜ ਕੇ।
ਚੱਲਦਾ।
ਯਾਰ ਕੱਢਿਓ ਗੇੜਾ ਗੂੜਾ, ਤੁਹਾਨੂੰ ਜਰਮਨ ਦੇ ਆਟੋ ਤੇ ਗੇੜਾ ਕੱਢਣ ਦਾ ਮੌਕਾ ਦੇ ਰਹੇ ਹਾਂ ਅਸੀਂ।
ਜਿਹੜਾ ਗੂੜਾ ਕੱਢਿਆ ਅਨਲਿਮਟਿਡ।
ਕਿੰਨੇ ਟਾਈਮ ਦਾ ਯਾਰ? ਅਜੇ ਵੀ 150 ਅੱਕੇ ਬੈਠੇ ਆ, ਸਿੱਧਾ ਹੋਟਲ 'ਚ ਜਾਣਾ ਪਹਿਲਾਂ ਤਾਂ।
9 ਮਿੰਟ ਮੈਨੂੰ ਬੰਦ
ਬਈ ਅੱਧਾ ਘੰਟਾ ਹੋ ਗਿਆ ਜਾਮ ਵਿੱਚ ਖੜੇ ਨੂੰ, ਕਿ ਵੱਧ ਹੀ ਹੋ ਗਿਆ?
ਵੱਧ ਹੀ ਹੋ ਚੱਲਾ, ਅੱਧਾ ਘੰਟਾ ਨਹੀਂ, ਘੰਟਾ ਹੋ ਚੱਲਾ ਪੂਰਾ।
ਔਖਾ ਹੋਇਆ ਪਿਆ। ਦੋਨੇ ਰਾਹੀ ਯਾਰ ਬੰਦ, ਉੱਧਰਲਾ ਹੀ ਬੰਦ ਕੀਤਾ ਪਿਆ ਹੈਗਾ, ਆਉਣ ਵਾਲਾ ਵੀ ਉੱਧਰ, ਜਾਣ ਵਾਲਾ ਵੀ, ਪਤਾ ਨਹੀਂ ਕਿੱਡਾ ਕੁ ਤਕੜਾ ਐਕਸੀਡੈਂਟ ਕਰਤਾ।
ਕੋਈ ਤਕੜਾ ਹੀ ਐਕਸੀਡੈਂਟ ਹੋਇਆ, ਮੈਨੂੰ ਲੱਗਦਾ ਬੈਰੀਕੇਡ ਹੀ ਤੋੜਤੇ ਕਿਸੇ ਨੇ।
ਤਿੰਨ ਚਾਰ ਹੈਲੀਕਾਪਟਰ ਲੰਘ ਗਏ, ਤਿੰਨ ਚਾਰ ਐਂਬੂਲੈਂਸਾਂ ਲੰਘ ਗਈਆਂ, ਉੱਤੋਂ ਦੀ ਹਵਾ।
ਠੰਡ ਉੱਪਰੋਂ ਇੰਨੀ ਆ, ਗੱਡੀ ਵੀ ਕਿੰਨੀ ਕੁ ਸਟਾਰਟ ਕਰ ਲੇ ਬੰਦਾ, ਲੱਤਾਂ ਵੀ ਇੰਨਾ। ਹੁਣ ਨੂੰ ਤਾਂ ਅਸੀਂ ਪਹੁੰਚ ਜਾਣਾ ਸੀਗਾ, ਕੱਲ ਮੀਂਹ ਨੇ ਕੰਮ ਖਰਾਬ ਕਰਤਾ, ਅੱਜ ਐਕਸੀਡੈਂਟ ਨੇ ਕਰਤਾ।
ਦੂਰ ਦੂਰ ਤੱਕ ਜਾਮ ਹੀ ਆ।
ਪਰ ਕਦੇ ਸੋਚਿਆ ਨਹੀਂ ਅਸੀਂ ਇੰਡੀਆ, ਪੰਜਾਬ ਤੋਂ ਇਟਲੀ, ਇਟਲੀ ਤੋਂ ਜਰਮਨ ਦੇ ਰੋਡਾਂ ਤੇ ਧੱਕੇ ਖਾਂਦੇ ਫਿਰਾਂਗੇ, ਉਹ ਵੀ ਬੀਮਰ ਨਾਲ, ਕਿ ਨਹੀਂ?
ਔਖਾ। ਸਾਰੇ ਲੋਕ ਗੱਡੀਆਂ ਤੋਂ ਬਾਹਰ ਤੁਰੇ ਫਿਰ ਰਹੇ, ਉੱਤੋਂ ਠੰਡ, ਹਵਾ।
ਓਏ ਹੋਏ ਹੋਏ ਹੋਏ, ਨਾਈਸ ਯਾਰ, ਇਹ ਫੀਲਿੰਗ ਵੀ ਵੱਖਰੀ ਆ। ਸਾਡਾ ਦਿਲ ਕਰਦਾ ਇੱਥੇ ਗ੍ਰਿਲ ਤਾਂ ਕਰ ਲਈਏ, ਮੀਟ ਗਰਮ ਕਰ ਲਈਏ, ਖੜਦਾ ਨਹੀਂ ਕੋਈ, ਹਨਾ?
ਸਹੀ ਗੱਲ ਆ, ਕੱਢ ਗਰਿੱਲ ਗੁਰੁੱਲ ਲਾਈਏ, ਆਲੇ ਦੁਆਲੇ ਲੋਕਾਂ ਨੂੰ ਵੀ ਬੁਲਾ ਲਾ।
ਕੋਲੇ ਕੂਲੇ ਹੁੰਦੇ ਉਹਨੂੰ ਰੱਖਾ ਸਾਈਡ ਤੇ ਲਾ। ਮੈਂ ਨਾ ਭੰਗੜਾ ਭੁੰਗੜਾ ਪਾਉਣੇ ਆ ਇੱਥੇ ਗਾਣੇ ਲਾ ਕੇ, ਹੈ ਭੰਗੜਾ ਭੁੰਗੜਾ ਪਾਉਣਾ ਗਾਣੇ ਲਾ ਕੇ, ਐਂਟਰਟੇਨਮੈਂਟ ਕਰਦੇ ਆ ਸਾਰਿਆਂ ਦਾ।
ਨਾ ਉਹਨਾਂ ਨੇ ਕਹਿਣਾ ਐਕਸੀਡੈਂਟ, ਮੂਹਰੇ ਐਕਸੀਡੈਂਟ ਹੋ ਗਿਆ ਸਾਲਾ, ਤੁਹਾਨੂੰ ਭੰਗੜੇ ਦੀ ਪਈ ਐ ਇੱਥੇ। ਲੈ। ਮੂਹਰੇ ਐਕਸੀਡੈਂਟ, ਗਾਲਾਂ ਹੀ ਕੱਢਣੀਆਂ ਸਭ ਨੇ ਆਪਾਂ ਨੂੰ। ਲਓ ਵੀ ਪੂਰੇ 1.5 ਘੰਟੇ ਬਾਅਦ ਗੱਡੀਆਂ ਤੁਰੀਆਂ ਨੇ, 1.5-2 ਘੰਟੇ ਬਾਅਦ ਹੀ।
ਡੇਢ ਨਹੀਂ, ਦੋ।
ਪਤਾ ਨਹੀਂ ਇਹੋ ਜਿਹਾ ਕੀ ਮੂਹਰੇ ਹੋਇਆ, ਕਿਹੜਾ ਐਕਸੀਡੈਂਟ ਹੋਇਆ। ਸੁਣਨ ਚ ਆ ਰਿਹਾ ਵੀ ਕੋਈ ਟਰੱਕ ਵਗੈਰਾ ਸੀਗਾ ਜਿਹੜਾ ਫਟ ਗਿਆ ਹੈਗਾ। ਬਾਕੀ ਦੇਖੋ ਗਾਹਾਂ ਜਾ ਕੇ ਪਤਾ ਲੱਗੂਗਾ। ਪਰ 1.5 ਘੰਟੇ ਬਾਅਦ ਟ੍ਰੈਫਿਕ ਖੁੱਲੀ ਆ।
ਹੈ
ਹੁਣ ਤਾਂ ਅਸੀਂ ਬਰਲਿਨ ਪਹੁੰਚ ਜਾਣਾ ਸੀ,
ਉਹ ਇੱਥਾ ਤਾਂ ਫਰਕ ਆ।
ਹੁਣ ਚੱਲੀ ਚੱਲੋ।
ਇੱਧਰ ਨਾ ਬੋਲਿਆ ਕਰ, ਬੜਾ ਹੀ ਭੈੜਾ ਲੱਗਦਾ ਸ਼ੀਸ਼ਾ।
ਯਾਰ ਬਹੁਤ ਬੜਾ ਲੱਗਦਾ ਨਾ।
ਲੋ ਵੀ ਕਾਂਡ ਕੋਈ ਵੱਡਾ ਹੀ ਕੀਤਾ ਲੱਗਦਾ ਕਿਸੇ ਨੇ। ਖੜਾ ਹੀ ਬਹੁਤ ਕੁਛ ਆ ਇੱਥੇ ਤਾਂ, ਪਰ ਪਤਾ ਨਹੀਂ ਲੱਗ ਰਿਹਾ ਵੀ ਕੀ ਹੋਇਆ।
ਉਹ ਦੇਖ,
ਆਹ ਟਰੱਕ ਪਲਟਿਆ ਹੋਇਆ।
ਉਧਰੋਂ ਆ।
ਉਧਰੋਂ
ਟਰੱਕ ਤਾਂ ਉੱਧਰ ਪਲਟਿਆ, ਪਰ ਇੱਧਰ ਕਾਹਤੋਂ ਬੰਦ ਕੀਤਾ ਇਹਨਾਂ ਨੇ?
ਇੱਧਰ ਪਿਆ ਨਹੀਂ ਬੰਦ ਕਰਿਆ ਹੋਇਆ, ਇਧਰੋਂ ਹੀ ਸਫਾਈ ਕਰੀ।
ਮੈਨੂੰ ਲੱਗਦਾ ਬੰਦਾ ਮਰ ਗਿਆ ਬਾਬੇ,
ਉਹਨਾਂ ਦਾ ਕਿੱਥੇ ਬਚਿਆ ਹੋਣਾ।
ਜਿਹੜੇ ਹਿਸਾਬ ਨਾਲ ਟਰੱਕ ਪਿਆ।
ਉਹ ਦੇਖ ਤਾਂ ਉਧਰ।
ਬਹੁਤ ਜਾਮ ਆ ਬਈ।
ਗੰਦੀ ਆ ਡਰਾਈਵਿੰਗ ਆ ਜਰਮਨ ਵਾਲਿਆਂ ਦੀ।
4 ਵਜੇ ਜਾਮ ਲੱਗਿਆ ਸੀ ਸਾਨੂੰ, 6:30 ਹੋ ਗਏ, 2.5 ਘੰਟੇ ਪੂਰੇ ਜਾਮ 'ਚ।